ਪਿੰਡ 'ਚ ਮੇਰੀ ਪੱਟੀ ਮੇਸ ਹੋ ਗਈ, ਕਿਸੇ ਨੂੰ ਬੁਲਾਣੇ ਜੋਕਰੀ ਨਹੀਂ ਰਹੀ। ਅਗਲਾ ਮੈਨੂੰ ਦੇਖ ਕੇ ਥੁੱਕਦਾਗਾ ਵੀ ਕਹੀ ਜੀ ਆ ਕਹੀ ਜੀ ਨਹੀਂ।
ਮੰਮੀ, ਕੀ ਹੋ ਗਿਆ?
ਹਾਂ। ਕੀ ਹੋਣਾਗਾ, ਜਿਹੜਾ ਕੁਝ ਹੋ ਰਿਹਾ ਘਰ 'ਚ, ਹੋਰ ਕੀ ਹੁੰਦਾ ਹੁੰਦਾ?
ਮੰਮੀ, ਘਰ ਦੀਆਂ ਗੱਲਾਂ ਨੇ, ਘਰੇ ਰਹਿਣ ਦੋ, ਇੱਥੇ ਲੋਕਾਂ ਨੂੰ ਤਾਂ ਨਾ ਸੁਣਾਓ ਗਲੀਆਂ 'ਚ।
ਲੋਕਾਂ ਨੂੰ ਤਾਂ ਪਤਾ ਨਹੀਂ ਹੋਣਾ ਆਪਣੇ ਘਰ ਦੀਆਂ ਕਰਤੂਤਾਂ। ਆ ਜਿਹੜੇ ਪਰਦੇ ਜੇ ਪਾਉਣੀ ਆ ਨਾ, ਉਹ ਤੂੰ ਬੰਦ ਕਰ ਦੇ।
ਮੰਮੀ, ਨਾਲੇ ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੇਰੇ ਨਾਲ ਕਾਹਤੋਂ ਗੁੱਸੇ ਆ ਤੁਸੀਂ?
ਨਹੀਂ ਬਹਿ ਜਾ ਬਹਿ ਜਾ, ਮੈਨੂੰ ਕੀ ਤੇਰੇ ਭਾ ਦਾ ਪਤਾ ਹੀ ਨਹੀਂ ਲੱਗਦਾ? ਨਹੀਂ ਪਰਦੇ ਤਾਂ ਤੂੰ ਹੀ ਪਾਉਣੀ ਹੈਗੀ ਸਾਰੀਆਂ ਗੱਲਾਂ ਤੇ।
ਨਾ ਮੰਮੀ, ਜਿਹੜੇ ਜਵਾਕਾਂ ਦਾ ਰਿਸ਼ਤਾ ਹੁੰਦਾ ਨਹੀਂ ਹੈਗਾ, ਉਹ ਕਿਹੜਾ ਲਿਆਉਂਦੇ ਨਹੀਂ? ਵਿਚਾਰਿਆਂ ਨੂੰ ਜਿਹੇ ਜਿਹੀ ਮਿਲਦੀ ਆ ਉਹੋ ਜਿਹੀ ਲਿਆਉਂਦੇ ਨੇ ਵੀ ਰੋਟੀ ਪੱਕਦੀ ਹੋਊਗੀ।
ਅੱਛਾ ਅੱਛਾ, ਹੁਣ ਮੈਨੂੰ ਤੂੰ ਸਿਖਾਇਆ ਕਰੇਂਗੀ ਸਾਰੀਆਂ ਗੱਲਾਂ ਵੀ ਕਦੋਂ ਕਿਹੜੀ ਗੱਲ ਆ, ਕਦੋਂ ਕਿਹੜੀ ਗੱਲ ਆ ਗਈ ਹੈ। ਨਹੀਂ ਉਹ ਤਾਂ ਅਗਲਾ ਤਾਂ ਲਿਆਉਂਦਾ, ਅਗਲਾ ਜ਼ਮੀਨ ਜਾਇਦਾਦ ਨਹੀਂ ਹੁੰਦੀ। ਨਹੀਂ ਮੇਰੇ ਪੁੱਤ ਚ ਕਾਹਦੀਆਂ ਕਮੀਆਂ ਤੀਗੀਆਂ ਹੈ?
ਮੰਮੀ, ਜਿਨ੍ਹਾਂ ਦੇ ਜ਼ਮੀਨ ਜਾਇਦਾਦ ਆ ਨਾ, ਕਈ ਵਾਰੀ ਉਹਨਾਂ ਦੇ ਰਿਸ਼ਤੇ ਵੀ ਨਹੀਂ ਹੁੰਦੇ ਹੈਗੇ। ਹੁਣ ਤਾਂ ਕੁੜੀਆਂ ਦੀ ਊਈਂ ਘਾਟ ਹੋਈ ਪਈ ਆ।
ਅੱਛਾ ਅੱਛਾ, ਤੇਰੇ ਕਹਿਣੇ ਦਾ ਮਤਲਬ ਇਹ ਹੈ ਵੀ ਮੇਰੇ ਪੁੱਤ ਦਾ ਰਿਸ਼ਤਾ ਨਹੀਂ ਸੀ ਹੁੰਦਾ ਕਿਤੇ ਹੈ, ਵੀ ਆ ਜਿਹੜੀ ਚਿਗਲ ਮੇਰੇ ਮੱਥੇ ਮਾਰੀ ਲਿਆ ਕੇ।
ਮੰਮੀ, ਮੇਰੇ ਕਹਿਣ ਦਾ ਮਤਲਬ ਤਾਂ ਇਹ ਆ ਵੀ ਉਹ ਵੀ ਤਾਂ ਕਿਸੇ ਦੀ ਧੀ ਆ, ਫਿਰ ਕੀ ਹੋਇਆ ਜੇ ਤੋਂ ਗਲਤੀ ਹੋਈ ਆ? ਨਾਲੇ ਕਿਸੇ ਨੂੰ ਕੀ ਪਤਾ ਏ ਵੀ ਆਪਣਾ ਬੱਚਾ ਕਿ ਕਿਸੇ ਦਾ, ਹੱਸਾ ਥੋੜਾ ਹੀ ਟਾਈਮ ਆ।
ਨਹੀਂ ਮੈਨੂੰ ਤਾਂ ਪਤਾ ਹੈ, ਜੇ ਨਹੀਂ ਕਿਸੇ ਨੂੰ ਪਿੰਡ 'ਚ ਪਤਾ, ਨਹੀਂ ਮੈਂ ਕਿਵੇਂ ਬਗਾਨਾ ਗੂੰ ਪਾਲੂੰਗੀ ਹੈ? ਜੇ ਜ਼ਿਆਦਾ ਸ਼ੌਂਕ ਹੈ ਨਾ ਤੂੰ ਹੀ ਚੱਟ ਲਈ ਲਾਲਾਂ ਸੜਿਆਂ ਦੀਆਂ। ਖਬਰਾਂ ਕਿਹਦਾ ਅਲਮ ਗੱਲਮ ਹੈਗਾ।
ਗੱਲ ਮੰਮੀ, ਐਵੇਂ ਨਹੀਂ ਕਹੀਦਾ ਹੁੰਦਾ, ਉਹ ਵੀ ਤਾਂ ਜਵਾਕ ਹੀ ਹੋਊਗਾ। ਜਿਨ੍ਹਾਂ ਦੇ ਜਵਾਕ ਨਹੀਂ ਹੁੰਦੇ, ਉਹ ਵੀ ਆਸ਼ਰਮਾਂ ਚੋਂ ਲੈ ਕੇ ਆਉਂਦੇ ਹੁੰਦੇ ਨੇ ਬੱਚੇ। ਪਤਾ ਨਹੀਂ ਤੁਹਾਡੇ ਦਿਮਾਗ ਨੂੰ ਕੀ ਹੋ ਗਿਆ, ਲੋਕ ਤਾਂ ਬੱਚਿਆਂ ਲਈ ਤਰਸਦੇ ਆ।
ਨਾ ਜੇ ਐਨੇ ਹੀ ਤੀ ਫਿਰ ਆਸ਼ਰਮ 'ਚ ਛੱਡੇ ਆਉਂਦੇ ਇਹਦਾ ਮਾਂ ਪਿਓ, ਨਾਲੇ ਇਹਨੂੰ ਪਾਲ ਲਾਂਦੇ ਆਸ਼ਰਮ ਵਾਲੇ, ਨਾਲੇ ਉਹਨੂੰ ਪਾਲ ਲਾਂਦੇ ਹੈ। ਮੇਰਾ ਪੁੱਤ ਕੀ ਕਿਸੇ ਪਾਸੇ ਕਾਣਾ ਮੀਣਾ ਸੀਗਾ?
ਮੰਮੀ, ਗੱਲ ਖਾਣ ਮੀਣ ਦੀ ਨਹੀਂ ਹੈਗੀ, ਗੱਲ ਐਵੇਂ ਵੀ ਹੁਣ ਘਰ ਦੀ ਗੱਲ ਨੂੰ ਨਾ ਘਰ 'ਚ ਰੱਖ ਲਓ, ਕਿਉਂ ਰੌਲਾ ਪਾਉਂਦੇ ਹੋ? ਨਾਲੇ ਮੰਮੀ, ਕਿਸੇ ਨੂੰ ਕੀ ਪਤਾ ਲੱਗਦਾ ਹੈ, ਜਦੋਂ ਜਵਾਕ ਹੋ ਗਿਆ ਨਾ ਤੁਹਾਡਾ ਆਪਣੇ ਆਪ ਮੋਹ ਪੈ ਜਾਊਗਾ ਜਵਾਕ 'ਚ।
ਨਹੀਂ ਮੈਨੂੰ ਨੀ ਕਿਸੇ ਦਾ ਚੰਗਾ ਲੱਗਣੇ ਕਾ, ਜੇ ਮੇਰੇ ਪੁੱਤ ਦਾ ਹੁੰਦਾ ਮੈਂ ਚਾਅ ਲਾਡ ਕਰਦੀ ਹੈ। ਕੀ ਆ ਉਹ ਖਬਰ ਕਿਹਦਾ ਗੁੱਸਾ ਕਿਹਦਾ ਨਾ। ਨਾਲੇ ਮੇਰੀ ਗੱਲ ਸੁਣ ਲੈ, ਮੈਨੂੰ ਨਾ ਇਹ ਗੱਲਾਂ ਅੱਜ ਤੋਂ ਬਾਅਦ ਕਹਿ ਦੀ, ਬੂਤ ਨਹੀਂ ਫੜ ਕੇ ਘੜੀਸੂੰਗੀ, ਸਮਝ ਗਈ? ਤੂੰ ਰੱਖੀ ਸਾਂਭ ਕੇ ਚੋਚਲੇ ਮੋਚਲੇ। ਜੈ ਵੱਡੀਆਂ ਨੇ ਘਰ ਪਸਾੜੀ ਲਿਆ ਤਾ ਮੇਰਾ। ਆ ਗੇਟ ਕਹਿ ਦਿਆ ਕਰ ਮਾੜਾ ਮੋਟਾ ਲਾ ਕੇ ਰੱਖ ਲੂਗੀ, ਨਾਲੇ ਆਏ ਨਹੀਂ ਪਤਾ ਕਿਹੜੀ ਗੁਆਂਢਣ ਕਦੋਂ ਸਵਾਦ ਲੈਣ ਆ ਜੇ। ਹੂੰ।
ਮੰਮੀ, ਕਿਸੇ ਨੂੰ ਸੁਪਨੇ ਆਉਂਦੇ ਨੇ, ਸਾਡੇ 'ਚ ਤਾਂ ਕੋਈ ਦੱਸਦਾ ਨਹੀਂ। ਜੇ ਤੁਸੀਂ ਐਂ ਉੱਚੀ ਬੋਲੀ ਗਏ, ਗਵਾਂਢੀਆਂ ਨੂੰ ਪਤਾ ਜ਼ਰੂਰ ਲੱਗ ਜੂਗਾ। ਨਾਲੇ ਹਜੇ ਕਿਹੜਾ ਜਵਾਕ ਹੁਣੀ ਹੁੰਦਾ ਏ, ਜੇ ਹੋ ਵੀ ਗਿਆ ਕਹਿ ਦਾਂਗੇ ਵੀ 7 ਮਹੀਨਿਆਂ ਬਾਅਦ ਹੋ ਗਿਆ ਭਾਈ ਸਾਡੀ ਬਹੂ ਦੇ ਜਵਾਕ, ਕਮਜ਼ੋਰ ਸੀ।
ਨਹੀਂ ਦਾਈਆਂ ਮੂਹਰੇ ਢਿੱਡ ਨਹੀਂ ਲੁਕਾਏ ਲੁਕਦੇ ਹੁੰਦੇ, ਨਾਲੇ ਢਿੱਡ ਨਹੀਂ ਨਿਕਲੂਗਾ ਉਹਦਾ ਪਤਾ ਨਹੀਂ ਲੱਗੂਗਾ।
ਮੰਮੀ, ਲੋਕਾਂ ਨੂੰ ਤਾਂ ਨਹੀਂ ਪਤਾ ਲੱਗਦਾ, ਡਾਕਟਰ ਕਿਹੜਾ ਪਿੰਡ ਜਾ ਕੇ ਲੌਸਮੈਂਟ ਕਰਨਗੇ? ਕਿਉਂ ਤੁਸੀਂ ਉਹਦੇ ਮਗਰ ਪੈ ਗਏ?
ਨਹੀਂ, ਤੂੰ ਤਾਂ ਬੋਲੀ ਜਾਨੀ ਆ, ਇਹ ਸਭ ਪਤਾ ਲੋਕਾਂ ਨੂੰ। 7 ਮਹੀਨਿਆਂ ਚ ਕਿਹਦੇ ਜਵਾਕ ਹੋਣੇ ਨੂੰ ਹੋ ਜੂ ਅਗਲਾ ਕੋ ਦਿਨ ਤਾਂ ਹਜੇ ਵਿਆਹ ਨੂੰ 10 ਹੋਏ ਨੇ।
ਪਰ ਲੋਕਾਂ ਨੂੰ ਨਹੀਂ ਪਤਾ ਮੰਮੀ, ਹਜੇ ਕਿਹੜਾ ਜਵਾਕ ਅੱਜ ਹੀ ਹੋ ਜਾਊਗਾ, 7 ਮਹੀਨੇ ਪਏ ਨੇ, ਹੱਸਾ ਡੇਢ ਕੁ ਮਹੀਨਾ ਹੀ ਆ।
ਹੋਰ ਲੋਕ ਤਾਂ ਬੌਲੇ ਨੇਗੇ, ਉਹੀ ਨਹੀਂ ਅਗਲੇ ਨੂੰ ਪਤਾ ਲੱਗਦਾ ਵੀ ਕਿੰਨੇ ਕੁ ਮਹੀਨਿਆਂ ਬਾਅਦ ਜਵਾਕ ਹੁੰਦਾਗਾ। ਆਹ ਨਾਲੇ 10 ਦਿਨਾਂ ਚ ਜਵਾਕ ਹੋਣੇ ਨੂੰ ਹੋ ਜਾਣਾ ਹੁੰਦਾ। ਆਹ
ਮੇਰੀ ਭੂਆ ਦੀ ਕੁੜੀ ਸੀਗੀ, ਆਣ ਸਾਰੀ ਹੋ ਗਏ ਸੀ ਉਹਦੇ ਜਵਾਕ।
ਆਣ ਸਾਰੀ ਹੋ ਗਈ ਨਹੀਂ, ਡੇਢ ਮਹੀਨੇ ਬਾਅਦ ਪਤਾ ਲੱਗਦਾ ਵੀ ਹਾਂ ਜਵਾਕ ਹੋਣੇ ਨੂੰ ਆ ਕਿ ਨਾ ਹੋਣੇ ਨੂੰ ਆ।
ਚੱਲ ਚੰਗਾ ਮੰਮੀ, ਬਾਹਰ ਚ ਤਾਂ ਨਾ ਬੋਲ।
ਅਸੀਂ ਕਿਹੜਾ ਜੰਮੇ ਨਹੀਂ ਕਦੇ। ਹਾਂ, ਮੈਨੂੰ ਸਿਖਾਉਣ ਤੁਰ ਪਈ।
ਮੰਮੀ ਆ ਗਈ।
ਚੱਲ ਕੋਈ ਗੱਲ ਨਹੀਂ ਜੋਤੀ, ਦੇਖ ਮੰਮੀ ਨਾਲ ਮੈਂ ਗੱਲ ਕਰੀ ਸੀ, ਠੀਕ ਆ, ਕੋਈ ਗੱਲ ਨਹੀਂ। ਵੱਧ ਤੋਂ ਵੱਧ ਇੱਕ ਦੋ ਮਹੀਨਿਆਂ ਦਾ ਮਾਂ ਪਿਓ ਕਰਦੀ ਹੁੰਦਾ ਹਨਾ। ਬਾਕੀ ਜੋਤੀ, ਇਹ ਗੱਲ ਵੀ ਬਹੁਤ ਵੱਡੀ ਆ, ਇਹ ਚੀਜ਼ ਨੂੰ ਐਕਸੈਪਟ ਕਰਨਾ ਬਹੁਤ ਔਖਾ। ਤੂੰ ਚੱਲ ਟੈਨਸ਼ਨ ਨਾ ਲਿਆ ਕਰ, ਤੂੰ ਐਂ ਕਰ, ਤੂੰ ਜਾ ਅੰਦਰ, ਮੰਮੀ ਨਾਲ ਗੁੱਸਾ ਕਰੂਗੀ। ਤੂੰ ਐਂ ਕਰ, ਮੰਮੀ ਵਾਸਤੇ ਰੋਟੀ ਪਾ ਕੇ ਰੱਖ ਦੇ, ਤੇਰੇ ਤੋਂ ਤੈਨੂੰ ਫੜਨੀ ਨਹੀਂ ਆ, ਭਾਬੀ ਫੜਾ ਦੂਗੀ।
ਤੇ ਰੋਟੀ ਹੋਰ ਲਿਆ ਕੇ ਦਵਾਂ?
ਨਹੀਂ ਨਹੀਂ, ਬਸ ਮੈਂ ਤਾਂ ਬਸ, ਚੱਲ ਮੈਂ ਤਾਂ ਰੋਟੀ ਬਸ, ਜਾ ਅੰਦਰ ਆ ਜਾ।
ਰੀਤ, ਰੋਟੀ ਲਿਆ ਪਾ ਕੇ ਕੁੜੇ।
ਲਿਆਉਣੀ ਆ ਮੰਮੀ।
ਖਾ ਲਈ ਰੋਟੀ ਪੁੱਤ?
ਹਾਂ ਮੰਮੀ, ਖਾ ਲਈ।
ਹੂੰ, ਉਹ ਕੀ ਪੀੜ ਤਾਂ ਪੜਾਉਂਦੀ ਤੀ ਕੋਈ?
ਨਾ ਨਾ, ਪੜਤਾ ਤਾਂ ਕੀ ਬਣਾਉਣੀ ਆ ਵਿਚਾਰੀ ਨੇ।
ਹਾਂ। ਹਾਂ, ਵਿਚਾਰੀ ਹੈ ਨਾ, ਬਹੁਤ ਸੂਰ ਦਾ ਕੰਮ ਕੀਤਾ ਵਿਚਾਰੀ ਨੇ ਤਾਂ।
ਮਾਂ ਤੈਨੂੰ ਹੋਇਆ ਕੀ ਪਿਆ, ਤੂੰ ਇਹੋ ਜਿਹੀਆਂ ਗੱਲਾਂ ਕਿਉਂ ਕਰਦੀ ਐ?
ਕਰਾਂ ਨਾ, ਮੈਨੂੰ ਦੇਖ ਕੇ ਉਹਨਾਂ ਨੇ ਮੇਰੇ ਅੱਗ ਦਾ ਭੂਕਾ ਨਿਕਲਦਾਗਾ। ਮੈਨੂੰ ਇਹ ਲੱਗਦਾ ਵਾ ਜੇ ਮੇਰੇ ਬੱਸ ਦਾ ਰੋਗ ਚੱਲੇ, ਉਹਨਾਂ ਨੂੰ ਫੂਕ ਕਿਹੜਾ ਨਾ ਦੇਵਾਂ ਮੈਂ।
ਲੈ ਫਿਰ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਇਹ ਚ ਦੱਸ ਨਾ ਮੇਰਾ ਕਸੂਰ ਆ ਨਾ ਉਹਦਾ ਕਸੂਰ ਆ।
ਤੇਰਾ ਨਹੀਂ ਕਸੂਰ, ਕਸੂਰ ਸਾਰਾ ਉਹਦਾਗਾ, ਤੇਰਾ ਨਹੀਂ ਕਸੂਰ ਹੈਗਾ। ਮੈਂ ਤਾਂ ਬਹੁਤ ਚਾਵਾਂ ਨਾਲ ਲਿਆਈ ਸੀ ਉਹਨੂੰ।
ਫਿਰ ਦੱਸ। ਦੇਖ ਮਾਂ, ਮੈਂ ਤੈਨੂੰ ਪਹਿਲਾਂ ਵੀ ਸਮਝਾਉਣ ਦੀ ਕੋਸ਼ਿਸ਼ ਕਰੀ ਆ, ਅੱਜ ਦਾ ਟਾਈਮ ਇਹੋ ਜਿਹਾ ਗਾ, ਜਿਹੜੇ ਆਪਦੇ ਆਪਦੇ ਜੰਮੇ ਹੋਏ ਜਵਾਕ ਨੇ ਨਾ, ਖੂਨੀ ਰਿਸ਼ਤੇ ਨੇ, ਉਹ ਵੀ ਨਹੀਂ ਸਾਂਭਦੇ। ਅੱਜ ਦੇ ਟਾਈਮ 'ਚ ਬਗਾਨਾ ਕੀ ਤੇ ਆਪਦਾ ਕੀ।
ਅੱਛਾ ਅੱਛਾ, ਹੁਣ ਤੇਰਾ ਕਹਿਣੇ ਦਾ ਮਤਲਬ ਇਹ ਹੈ ਵੀ ਮੈਂ ਕਿਸੇ ਦੇ ਖੂਨ ਦੀਆਂ ਲਾਲਾਂ ਚੱਟਾਂ ਹੈ?
ਕਦੋਂ ਮਾਂ ਤੇਰੇ ਦਿਮਾਗ 'ਚ ਇਹ ਗੱਲ ਪਊਗੀ, ਕਦੋਂ ਉਹ ਪੁਰਾਣੇ ਵਿਚਾਰਾਂ 'ਚ ਜਿੰਨਾ ਚਿਰ ਇੰਨਾ ਕੁ ਚਿਰ ਜਿਉਂਦੀ ਰਹੇਂਗੀ ਤੂੰ, ਦੱਸ ਮੈਨੂੰ।
ਜਿੰਨਾ ਚਿਰ ਮੈਥੋਂ ਜੀਆ ਗਿਆ ਨਾ, ਮੈਂ ਓਨਾ ਚਿਰ ਜੀਉਂਗੀ। ਮੈਂ ਨਹੀਂ ਐ ਵਿਚਾਰ ਤੋੜਦੀ ਆਪਦੇ ਵੀ ਹਾਂ ਕਿਸੇ ਦੇ ਖੂਨ ਨੂੰ ਪਾਲੂ ਮੈਂ। ਖਬਰ ਕਿਹਦਾ ਗਾ ਕਿਹਦਾ ਨਹੀਂ। ਨੀ ਕੁੜਾ, ਰੋਟੀ ਨੂੰ ਕਿਹਾ ਤੈਨੂੰ ਵੱਡੀ ਏ, ਲਹੂ ਪੀ ਲਿਆ। ਪਤਾ ਨੀ ਕਈਆਂ ਜੀਆਂ ਆਈਆਂ ਨੇ, ਕਈਆਂ ਜੀਆਂ ਨਹੀਂ।
ਕੋਈ ਗੱਲ ਨਹੀਂ ਮਾਂ। ਨਾਲੇ ਮਾਂ ਆਪਣੇ ਨਾਲ ਨਾ ਇਹ ਕੋਈ ਜੱਗੋ ਲੈਦਾ ਨਹੀਂ ਹੋਇਆ ਹੈਗਾ, ਦੁਨੀਆ 'ਚ ਇਹੋ ਜਿਹੇ ਬਥੇਰੇ ਕੇਸ ਨੇ ਜਿਹੜੇ ਬਗਾਨਾ ਜਵਾਕ ਸਾਂਭਦੇ ਨੇ।
ਕੋਈ ਨਹੀਂ ਕੋਈ ਨਹੀਂ, ਮੇਰਾ ਤਾਂ ਕੁਛ ਨਹੀਂ, ਮੈਂ ਤਾਂ ਪੁਰਾਣੇ ਦੀ ਜਿਹੇ ਜੀ ਹੈਗੀ ਆ ਹੈਗੀ ਆ। ਆ ਤੇਰੇ ਮਗਰ ਖੌਂਸੜੇ ਪੈਂਦੇ ਦੇਖੀ ਤੂੰ ਕਿਵੇਂ ਪੈਣਗੇ, ਉਦੋਂ ਪਤਾ ਲੱਗੂ, ਉਦੋਂ ਯਾਦ ਆਉਣਗੀਆਂ ਮਾਂ ਦੀਆਂ ਗੱਲਾਂ ਤੈਨੂੰ ਸਾਰੀਆਂ।
ਨਾ ਖਾ, 14 ਵਾਰੀ ਨਾ ਖਾ, ਆ ਵੀ ਨਾ ਖਾਂਦਾ। ਰੱਜ ਲੈ ਪੁੱਜ ਲੈ ਨਾ, ਕਚੋਜ ਲੱਗ ਜਾਂਦੇ ਨੇ ਕਰਨ। ਆ ਦੇਖ ਲੈ, ਘੰਟਾ ਹੋ ਗਿਆ ਕਹੀ ਜਾਂਦੀ ਨੂੰ, ਹਜੇ ਤੱਕ ਨਹੀਂ ਗੱਲ ਸੁਣੀ। ਨੀ ਲਿਆ ਦੇ ਕੁੜੇ ਰੀਤ ਰੋਟੀ।
ਮੰਮੀ ਰੋਟੀ।
ਰੀਤ, ਤੈਨੂੰ ਰੋਟੀ ਨੂੰ ਕਿਹਾ ਤੀ ਮੈਂ।
ਮੰਮੀ ਜੀ, ਆਲੂ ਰੋਟੀ।
ਰੀਤ, ਮੈਂ ਤੈਨੂੰ ਕਿਹਾ ਤੀ ਰੋਟੀ ਨੂੰ ਨਾਲੇ।
ਖਾ ਲਓ ਮੰਮੀ ਰੋਟੀ।
ਨਾ ਤੈਨੂੰ ਕਿਹੜੇ ਵੇਲਿਆਂ ਦੀ ਕਹੀ ਜਾਂਦੀ ਆ ਮੈਂ ਰੋਟੀ ਰੋਟੀ ਨੂੰ, ਸੁਣਦਾ ਨਹੀਂ ਹੈਗਾ ਤੈਨੂੰ? ਘੱਟ ਸੁਣਦਾਗਾ।
ਮੰਮੀ ਜੀ, ਆ ਲਓ, ਖਾ ਲਓ ਰੋਟੀ।
ਨਾ ਕੀ ਕਰਦੀ ਤੀ? ਬਹੁਤ ਟਾਈਮ ਦੀ ਤੈਨੂੰ ਹਾਕਾਂ ਮਾਰੀ ਜਾਂਦੀ ਆ ਮੈਂ।
ਮੈਂ ਰੋਟੀ ਬਣਾ ਰਹੀ ਸੀ।
ਰੋਟੀ ਬਣਾ ਰਹੀ ਤੀ ਨਾਲੇ ਹੋਰ। ਫੜਾ ਉਰੇ। ਦੋ ਬੁਰਕੀਆਂ ਦੇਣੀਆਂ ਹੁੰਦੀਆਂ ਨੇ, ਉਹ ਵੀ ਹਾਕਾਂ ਮਾਰ ਮਾਰ ਕੇ ਖਾਣੀਆਂ ਪੈਂਦੀਆਂ ਨੇ। ਮੇਰੇ ਮਰਜ਼ੀ ਦੇ ਮੂੰਹ 'ਚ ਪਾਣੀ ਵੀ ਤਾਂਏ ਪਾਉਣਾ ਜਾਂ ਮੇਰਾ ਮੁੰਡਾ ਪਾਊਗਾ, ਕਿਸੇ ਹੋਰ ਤੋਂ ਨਹੀਂ ਪਵਾਉਣਾ ਮੈਂ। ਸਬਜ਼ੀ ਬਲਾ ਸਵਾਦ ਬਣਾਈ ਆ, ਕਿਹਨੇ ਬਣਾਈ ਹੈਗੀ? ਆ ਤੂੰ ਵੀ ਮੁਸਕੜੀਆਂ ਹੱਸਦੀਆਂ, ਦੱਸ ਦੇ।
ਮੰਮੀ, ਸਵਾਦ ਤਾਂ ਬਣੀ ਆ ਨਾ?
ਹਾਂ, ਤਾਂ ਹੀ ਕਹਿਨੀ ਆ।
ਜੋਤੀ ਨੇ ਬਣਾਈ ਆ।
ਜੋਤੀ ਨੇ ਬਣਾਈ ਆ ਇਹ? ਨਹੀਂ, ਮੈਂ ਤੈਨੂੰ ਕਿਹਾ ਮੇਰੇ ਮੂਹਰੇ ਸਾਹ ਨਾ ਕੱਢ, ਤੇਰੀ ਸੰਗੀ ਦੱਬ ਦੂੰ ਤੇਰੀ।
ਮੰਮੀ, ਰੋਟੀ ਤਾਂ ਐਵੇਂ ਅਪਮਾਨ ਨਹੀਂ ਕਰੀਦਾ ਹੁੰਦਾ। ਨਾਲੇ ਆਪਾਂ ਗੁਰੂ ਘਰ ਗਏ ਸੀ, ਇਹਨੇ ਵਿਚਾਰੇ ਨੇ ਸਬਜ਼ੀ ਬਣਾਤੀ ਆਪਣੇ ਆਉਂਦਿਆਂ ਨੂੰ, ਇਹਨੇ ਕੀ ਮਾੜਾ ਕੀਤਾ?
ਆਹੋ, ਤੇਰੇ ਲਈ ਨਹੀਂ ਮਾੜਾ ਕੀਤਾ, ਮੇਰੇ ਲਈ ਤਾਂ ਬਹੁਤ ਕੁਝ ਮਾੜਾ ਕੀਤਾ ਇਹਨੇ ਨਾਲੇ।
ਨਾਲੇ ਮੰਮੀ, ਗੁਰੂ ਘਰ ਵੀ ਆਪਾਂ ਨੂੰ ਇਹੀ ਸਿਖਾਇਆ ਜਾਂਦਾ ਵੀ ਕਿਸੇ ਦੇ ਹੱਥ ਦੀ ਸੋਗ ਨਹੀਂ ਮੰਨਣੀ ਚਾਹੀਦੀ।
ਨਫ਼ਰਤ ਦੀਆਂ ਗੱਲਾਂ ਕਰਦੀ ਆ, ਤੇ ਸ਼ਕਲ ਤੋਂ ਹੀ ਮੈਨੂੰ ਨਫ਼ਰਤ ਹੈਗੀ ਹੈ। ਇਹੀ ਜੀ ਬਦ ਸ਼ਕਲੀ ਪਾਤੀ ਮੱਥੇ ਸਾਡੇ। ਨਹੀਂ, ਮੈਂ ਤਾਂ ਇਹਦੇ ਮਾਂ ਪਿਓ ਦੀ ਸੋਚ ਤੇ ਹੈਰਾਨ ਆ, ਜਿਹੜਾ ਚੱਕ ਕੇ ਕਿਸੇ ਦਾ ਗੰਦ ਸਾਡੇ ਮੱਥੇ ਮੜਤਾ। ਨਾ ਇਹਦੇ ਮੈਂ ਤਾਂ ਮਾਂ ਪਿਓ ਤੇ ਹੈਰਾਨ ਆ ਵੀ ਕਿਸੇ ਦਾ ਗੰਦ ਚੱਕ ਕੇ ਸਾਡੀ ਝੋਲੀ ਪਾਤਾ। ਉਹਨਾਂ ਨੂੰ ਤਾਂ ਐ ਗੱਲਾਂ ਦੱਬੀਆਂ ਰਹਿ ਜਾਣਗੀਆਂ, ਐ ਨਹੀਂ ਪਤਾ ਵੀ ਇੱਕ ਦਿਨ ਉੱਗੜਨਗੀਆਂ ਬਾਹਰ ਇਹ ਹੈ। ਕਹਿੰਦੇ ਨੀ ਹੁੰਦਾ, ਗੱਲ ਖੂਹ ਚ ਵੜ ਕੇ ਕਰ ਲਓ ਵੀ ਉਗਦੀ ਆ ਬਾਹਰ। ਮੈਨੂੰ ਨਹੀਂ ਤੀ ਪਤਾ ਵੀ ਇਹੀ ਜੀ ਆ ਇਹ, ਤੇ ਉਹੀ ਇਹਦੀ ਮਾਂ ਮਿੱਠੇ ਪੋਚੇ ਮਾਰਦੀ ਤੀ ਸਾਨੂੰ। ਵਗ ਜਾ ਮੇਰੇ ਅੱਖਾਂ ਤੋਂ ਦੂਰ, ਇਹਨੂੰ ਮੇਰੇ ਸਾਹਮਣੇ ਨਾ ਲਿਆਇਆ ਕਰਨ ਵਾਲੇ।
ਮੰਮੀ, ਜਦੋਂ ਲੱਕੀ ਨੂੰ ਕੋਈ ਦਿੱਕਤ ਨਹੀਂ ਹੈਗੀ, ਫਿਰ ਤੁਹਾਨੂੰ ਕੀ ਪ੍ਰੋਬਲਮ ਆ?
ਨਹੀਂ, ਖਬਰ ਹੈ ਇਹਦੀ ਮਾਂ ਨੇ ਕੀ ਪਾਇਆ ਮੇਰੇ ਪੁੱਤ ਦੇ ਸਿਰ 'ਚ ਲਿਆ ਕੇ।
ਮੰਮੀ, ਕੋਈ ਕਿਸੇ ਦੇ ਸਿਰ 'ਚ ਨਹੀਂ ਕੁਝ ਵੀ ਧੂੜਦਾ ਹੁੰਦਾ। ਲੱਕੀ ਉਹਨਾਂ ਦਾ ਪਿਆਰ ਆ, ਬਸ ਠੀਕ ਆ। ਜਦੋਂ ਉਹ ਖੁਸ਼ ਨੇ, ਫਿਰ ਤੁਸੀਂ ਕਾਹਤੋਂ ਖੁਸ਼ ਨਹੀਂ ਹੈਗੇ?
ਅੱਛਾ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਅੰਨ੍ਹੀਆਂ ਦੇ ਸਿੱਖਾਂ ਮੈਨੂੰ ਨਾ ਦਿਆ ਕਰ, ਨਹੀਂ ਤੇਰੀਆਂ ਬਾਬਰੀਆਂ ਪੱਟ ਦੂੰ ਮੈਂ, ਫਿਰ ਕਹੇਂਗੀ ਦੱਸਿਆ ਨਹੀਂ ਮੈਨੂੰ।
ਮੰਮੀ, ਪਹਿਲਾਂ ਕਿਹੜਾ ਤੁਸੀਂ ਮੈਨੂੰ ਕਦੇ ਕੁੱਟਿਆ ਮਾਰਿਆ ਨਹੀਂ ਹੈਗਾ?
ਕੁੱਟਿਆ ਮਾਰਿਆ ਨਹੀਂ ਹੈਗਾ। ਹੋਰ ਪਿੰਡ 'ਚ ਸੁਣਾ ਦੇ ਵੀ ਅਸੀਂ ਤੁਹਾਨੂੰ ਰੋਜ਼ ਕੁੱਟਦੇ ਆ। ਲਾ ਲੈ ਨਾ ਵੱਡੇ ਮੁੰਡੇ ਨੂੰ ਫੋਨ, ਨਾਲੇ ਪਤਾ ਫਿਰ ਕਿਵੇਂ ਜਲਕਾਰੇ ਛੱਡਦੀ ਹੁੰਦਾ, ਖਾਖਾਂ ਹੀ ਪਾੜਦਾ ਹੁੰਦਾ ਤੇਰੀਆਂ ਫਿਰ ਉਹ।
ਕੋਈ ਨਹੀਂ, ਸੱਦਿਆ ਮੈਂ ਵਿਚੋਲੇ ਨੂੰ, ਮੈਂ ਕਰਦੀ ਆ ਗੱਲ ਅੱਜ ਵਿਚੋਲੇ ਨਾਲ। ਉਹਦੇ ਬੈਠਦੀ ਆ ਗਲ ਤੇ ਪਹਿਲਾਂ ਤਾਂ ਮੈਂ ਮਾਰੀ ਜੜ ਵਾਲੇ ਨੇ ਸਾਡੇ ਘਰੇ ਪੱਟੀ ਮੇਸ ਕਰਾਤੀ ਸਾਡੇ ਘਰ ਦੀ ਉਹਨੇ।
ਜਿਹਨੂੰ ਮਰਜ਼ੀ ਫੋਨ ਕਰਕੇ ਬੁਲਾਓ ਮੰਮੀ, ਪਰ ਉਹਨੂੰ ਪਰਦੇਸਾਂ 'ਚ ਬੈਠੇ ਨੂੰ ਕਾਹਤੋਂ ਤੰਗ ਕਰਦੇ ਆ?
ਨਾ ਤੈਨੂੰ ਜ਼ਿਆਦਾ ਫਿਰ ਤੂੰ ਕਿਵੇਂ ਜ਼ਬਾਨ ਚਲਾਉਣੀ ਆ ਮੇਰੇ ਮੂਹਰੇ? ਉਹਦਾ ਕਿਉਂ ਨਹੀਂ ਪਰਦੇਸਾਂ ਵਾਲਾ ਤੇਰੇ ਯਾਦ ਆਉਂਦਾ ਫਿਰ ਵੀ ਮੇਰੀ ਮਾਂ ਸੱਸ ਦੇ ਮੂਹਰੇ ਮੈਂ ਜ਼ਬਾਨ ਚਲਾਉਣੀ ਆ ਗਿੱਠ ਦੀ?
ਪਹਿਲਾਂ ਤਾਂ ਮੰਮੀ ਜਿਸ ਦਿਨ ਆਈ ਸੀ ਉਹਨੂੰ ਸਰਾਈ ਗਈ ਵੀ ਇਹਦੇ ਵਰਗੀ ਕੋਈ ਹੈ ਨੀ ਗੀ, ਹੁਣ ਇਹ ਛੇਤੀ ਦੱਸ ਕੀ ਹੋ ਗਿਆ?
ਮੈਨੂੰ ਕਰਤੂਤਾਂ ਦਾ ਨਹੀਂ ਨਾ ਪਤਾ ਵੀ ਕਾਲਾ ਮੂੰਹ ਕਰੀ ਫਿਰਦੀ ਆ ਇਹ। ਮੈਂ ਦਿਲੀ ਨਾ ਚੜਨ ਦਿੰਦੀ ਆਪਦੀ।
ਫਿਰ ਜੇ ਦੋਨੇ ਜੀ ਰਾਜੀ ਨੇ ਫਿਰ ਤੁਸੀਂ ਵੀ ਰਾਜੀ ਹੋ ਜਾਓ। ਕਿਉਂ ਢੰਡੋਰਾ ਪਿੱਟਿਆ ਹੋਇਆ?
ਮੈਂ ਨਹੀਂ ਰਾਜੀ ਹੁੰਦੀ, ਮੈਂ ਨਹੀਂ ਰਾਜੀ ਹੁੰਦੀ।
ਰਾਜੀ ਨਹੀਂ ਹੁੰਦੇ ਤੁਸੀਂ।
ਹਾਂ, ਮੈਂ ਨਹੀਂ ਹੁੰਦੀ ਰਾਜੀ।
ਉਦੋਂ ਮੈਨੂੰ ਕਹਿੰਦੇ ਹੁੰਦੇ ਸੀ ਨਾ ਵੀ ਮੇਰੇ ਜਵਾਕ ਨਹੀਂ ਹੁੰਦਾ ਹੈਗਾ, ਕੋਈ ਨਾ ਉਹਨੂੰ ਪੈਦਾ ਕਰ ਲੈਣ ਦੇ, ਮੈਂ ਆਪੇ ਸਾਂਭ ਲੂੰਗੀ।
ਨਹੀਂ ਮੇਰਾ ਮੁੰਡਾ ਕਿਉਂ ਪਾਲੂ? ਨਹੀਂ ਆਪਦੀ ਮਾਂ ਕੋਲੇ ਲੈ ਜੀ, ਉਹ ਪਾਲ ਦੂਗੀ, ਉਹ ਤਕੜੀ ਹੈਗੀ।
ਮੰਮੀ ਜਵਾਕ ਨੂੰ ਘਰੇ ਤਾਂ ਆ ਜਾਣ ਦੇ, ਪਾਲ ਲਾਂਗੇ ਰਲ ਮਿਲ ਕੇ।
ਨਹੀਂ ਰਲ ਮਿਲ ਕੇ ਕੀ ਪਾਲੇਂਗੀ ਨੀ ਤੂੰ? ਹਾਂ ਨਾ ਮੈਂ ਤੈਨੂੰ ਕਿਹਾ ਤੇਰੇ ਛੌਂਕੀ ਲੱਗ ਦੂੰ, ਮੇਰਾ ਮੁੰਡਾ ਜ਼ਬਾਨ ਨਾ ਕੱਢਿਆ ਕਰ, ਨਾਲੇ ਪਤਾ ਤੈਨੂੰ ਫਿਰ ਮੇਰਾ।
ਫਿਰ ਮੰਮੀ ਇੰਨੀ ਨਫ਼ਰਤ ਥੋੜੀ ਹੁੰਦੀ ਆ।
ਇੰਨੀ ਨਫ਼ਰਤ ਹੁੰਦੀ ਹੈ ਨਾਲੇ ਹੋਰ। ਨਹੀਂ ਪਿਆਰ ਤਾਂ ਆਪਦੇ ਨਾਲ ਹੁੰਦਾ, ਬਗਾਨੇ ਨਾਲ ਤਾਂ ਨਫ਼ਰਤ ਹੀ ਹੁੰਦੀ ਹੈਗੀ, ਹੱਦ ਤੋਂ ਜ਼ਿਆਦਾ ਹੁੰਦੀ ਹੈ ਨਾਲੇ। ਵਗ ਜਾ ਮੇਰੀ ਅੱਖਾਂ ਤੋਂ ਦੂਰ, ਕਿਤੇ ਤੈਨੂੰ ਉਹਦੇ ਵਾਲੀਆਂ ਬੱਕਰੀਆਂ ਤੈਨੂੰ ਚਾਰਦਾ। ਜਿਹੜੀ ਆਉਂਦੀ ਹੈ ਚੜਦੀ ਤਾਂ ਚੜਦੀ ਆਉਂਦੀ ਹੈਗੀ, ਜਿਵੇਂ ਬਹੁਤ ਉਹ ਕਰਦੀਆਂ ਹੁੰਦੀਆਂ ਨੇਗੀਆਂ। ਉਹਨੂੰ ਮੰਨ ਕਹਿੰਦੀ ਮਟੀ ਵਾਂਗੂ ਮੰਨੀ ਖੜੀ ਆ ਮੈਂ ਉਹਨੂੰ। ਮੇਰੇ ਘਰ ਦੀ ਸੱਤਿਆਨਾਸ ਮਾਰਤੀ ਜਾਏ ਵੱਡੀ ਨੇ, ਵਿਚੋਲੇ ਦਾ ਬਹਿ ਗਿਆ ਬੇੜਾ। ਇਹ ਤਾਂ ਲਵਾਉਂ ਆਪਦੇ ਕੱਪੜਿਆਂ ਨੂੰ ਹੱਥ, ਮੈਂ ਤਾਂ ਆਪਦੇ ਆਪ ਹੀ ਧੋ ਲੂੰਗੀ। ਦੋ ਸੂਟ ਤਾਂ ਮੈਂ ਆਪਦੇ ਧੋਣ ਜਾਣਦੀ ਆ ਗੰਦ ਤੋਂ। ਇਹਨੂੰ ਢਾਹ ਕੇ ਦਿੰਨੀ ਆ ਕਿ ਕੜੀਆਂ ਜੇ ਆ ਹੀ ਗਈਆਂ।
ਸੋਨੂੰ ਅੱਜ ਕਿਵੇਂ ਸੱਦਿਆ ਚਾਚੀ ਨੇ?
ਪਤਾ ਨਹੀਂ, ਮੈਨੂੰ ਤਾਂ ਨਹੀਂ ਪਤਾ ਹੈਗਾ ਚਾਚੀ ਨੇ ਕਿਵੇਂ ਬੁਲਾਇਆ। ਮੈਂ ਤਾਂ ਤੇਰੇ ਕਹੇ ਤੋਂ ਉਹਦੀ ਤੁਰ ਪਿਆ ਭਾਈ।
ਚਲੋ ਜਾ ਆਉਂਦੇ ਆ ਫਿਰ।
ਚੱਲ ਪੁੱਛਦੇ ਹਾਂ ਚਾਚੀ ਕੀ ਕਹਿੰਦੀ ਹੈ।
ਚਾਚੀ।
ਲੈ ਜਾ ਨੰਗੇ ਨੰਗੇ, ਚੰਗੀ ਗੱਲ ਹੋ ਗਈ, ਦੋਮ ਜੀ ਆ ਗਿਆ ਤੁਸੀਂ। ਆ ਜਾ ਆ ਜਾ ਭਾਈ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਹਾਂ ਠੀਕ ਹੈ ਚਾਚੀ।
ਵਧੀਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਹਾਂ ਠੀਕ ਹੈ ਚਾਚੀ, ਤੁਸੀਂ ਦੱਸੋ?
ਹਾਂ ਜਵਾਕ ਜੱਲਾ ਠੀਕ ਠਾਕ?
ਹਾਂ ਸਾਰੇ ਵਧੀਆ ਨੇ, ਤੁਸੀਂ ਦੱਸੋ?
ਹਾਂ ਚੱਲ ਵਧੀਆ, ਬਸ ਠੀਕ ਆ, ਜਿਹੜੇ ਟਾਈਮ ਪਾਸ ਹੋਈ ਜਾਂਦਾਗਾ।
ਤੇ ਹੋਰ ਚਾਚੀ ਕਿਵੇਂ ਬੁਲਾਇਆ ਸੀ?
ਬੁਲਾਇਆ ਤਾਂ ਭਾਈ ਜਿਹੜਾ ਤੇ ਰਿਸ਼ਤਾ ਕਰਾਇਆ ਸੀ ਉਹਦੇ ਲਈ ਬੁਲਾਇਆ ਸੀ ਤੈਨੂੰ ਮੈਂ।
ਹਾਂਜੀ ਬੋਲੋ।
ਆ ਛੋਟੇ ਮੁੰਡੇ ਦਾ।
ਹਾਂ।
ਤੇ ਚੱਜ ਦੇ ਬੰਦੇ ਦਾ ਤਾਂ ਰਿਸ਼ਤਾ ਕਰਾਉਣ ਦਾ ਸਾਨੂੰ ਮਾੜਾ ਮੋਟਾ ਜਿਹਾ ਕਰਾਉਣ ਲੱਗਿਆ ਸੀ।
ਕਿਉਂ, ਕੀ ਗੱਲ ਹੋ ਗਈ ਚਾਚੀ, ਕੋਈ ਕਮੀ ਪੈ ਗਈ ਕਿਸੇ ਗੱਲੋਂ?
ਕਮੀ ਪੈ ਗਈ ਤਾਂ ਉਹੀ ਸੱਦਿਆ ਤੈਨੂੰ ਮੈਂ।
ਅੱਛਾ।
ਜੇ ਕਰਾਉਣਾ ਸੀ ਤਾਂ ਚੱਜ ਦੇ ਦਾ ਕਰਾਉਂਦਾ, ਆ ਸਾਡੇ ਮੱਥੇ ਮੜੂਸ ਨਹੀਂ ਤੀ ਮੜਨੀ ਤਾਂ।
ਚਾਚੀ ਜੇ ਲੜਾਈ ਹੁੰਦੀ ਹੈ ਕੋਈ ਮਾੜੀ ਮੋਟੀ ਵੱਡੀ ਗੱਲ ਨਹੀਂ ਹੈਗੀ, ਸਭ ਦੇ ਘਰੇ ਹੁੰਦੀ ਹੈ।
ਨਹੀਂ ਸਭ ਦੇ ਹੁੰਦੀ ਆ ਜਿਹੜੇ, ਉਹ ਤਾਂ ਨਦੀਦੀ ਆ, ਸਾਡੇ ਤਾਂ ਸਭ ਤੋਂ ਵੱਖਰੀ ਹੈਗੀ।
ਕੋਈ ਪਤਾ ਵੀ ਲੱਗੂ ਚਾਚੀ ਕਿਸੇ ਗੱਲ ਦਾ? ਕੋਈ ਸਾਫ਼-ਸਾਫ਼ ਦੱਸ ਸਾਨੂੰ।
ਗੱਲ ਸੁਣ ਲੈ ਭਾਈ ਮੇਰੀ।
ਹਾਂ।
ਆ ਜਿਹੜੀ ਤਾਂ ਹੁਣ ਦਿੱਤਾ ਤੈਨੇ ਮੈਨੂੰ ਰਿਸ਼ਤਾ ਛੋਟੀ ਦਾ, ਆ ਹਲੇ 10 ਦਿਨ ਹੋਏ ਨੇ ਮੇਰੇ ਘਰੇ ਆਈ ਨੂੰ।
ਹਾਂ। ਹਾਂ।
ਆ 1.5 ਮਹੀਨੇ ਦੇ ਜਵਾਕ ਦੀ ਮਾਂ ਬਣਨ ਵਾਲੀ ਆ।
ਅੱਛਾ।
ਜੇ ਮਾੜਾ ਮੋਟਾ ਤੈਨੂੰ ਬਾਈ ਕੁਛ ਪਤਾ ਤੀ ਤਾਂ ਮੈਨੂੰ ਪਹਿਲਾਂ ਕਿਉਂ ਨਹੀਂ ਤੈਂ ਦੱਸਿਆ ਭਾਈ?
ਫਿਰ ਚਾਚੀ ਹੁਣ ਮੇਰੇ ਕੀ ਸਾਰੇ ਆ, ਅਸੀਂ ਕਿਹੜਾ ਕੁੜੀਆਂ ਦੇ ਟੈਸਟ ਕਰਾਉਂਦੇ ਫਿਰਦੇ ਆ, ਅਸੀਂ ਤਾਂ ਹੁਣ ਰਿਸ਼ਤਾ ਕਰਾਤਾ।
ਨਾ ਉਹਦੀ ਮਾਂ ਤਾਂ ਕਹਿੰਦੀ ਵਿਚੋਲੇ ਨੂੰ ਸਾਰਾ ਕੁਛ ਦੱਸਿਆ ਮੈਂ।
ਨਾਲੇ ਚਾਚੀ, ਇਹ ਕਿਹੜਾ ਵਿੱਚ ਵੜੇ ਨੇਗੇ? ਇਹਨਾਂ ਦਾ ਰਿਸ਼ਤਾ ਕਰਾਤਾ ਇੱਕ।
ਵਿਚੋਲੇ ਨੂੰ ਪਹਿਲਾਂ ਮੈਨੂੰ ਐਂ ਦੱਸ ਚਾਚੀ, ਇਹੋ ਜੀ ਗੱਲਬਾਤ ਪਹਿਲਾਂ ਮੈਨੂੰ ਕੋਈ ਦੱਸੂਗਾ?
ਨਹੀਂ, ਇਹ ਜਿਹੀ ਗੱਲਾਂ ਦਾ ਭਾਈ ਸਾਨੂੰ ਸਭ ਪਤਾ ਹੁੰਦਾ, ਚਲਾਕੀਆਂ ਨਾਲ ਕਰਾਉਣੇ ਹੋਗੇ ਰਿਸ਼ਤੇ।
ਨਾ ਚਾਚੀ, ਅਸੀਂ ਪਹਿਲਾਂ ਤੇਰੇ ਨਾਲ ਚਲਾਕੀ ਕਰਕੇ ਕੀ ਲੈਣਾ ਹੈ? ਐਂ ਦੱਸ, ਤੂੰ ਸਾਡੀ ਆਸ ਗੁਆਂਢ ਦੀ ਚਾਚੀ, ਸਾਡੀ ਕਿੰਨੇ ਚਿਰ ਦੀ ਬਣੀ ਹੋਈ ਆ।
ਚਾਚੀ ਬਾਰੇ ਤਾਂ ਕੁਛ ਸੋਚਿਆ ਨਹੀਂ, ਆ ਬੇਈਮਾਨੀ ਤਾਂ ਤੁਸੀਂ ਫੇਰ ਵੀ ਕਰਤੀ।
ਚਾਚੀ, ਮੈਂ ਤਾਂ ਬਥੇਰਾ ਰੋਨੀ ਇਹਨਾਂ ਨੂੰ, ਜਿੰਨੇ ਚਿਰ ਇਹਨਾਂ ਨੂੰ ਕੋਈ ਦਾਗ ਨਹੀਂ ਨਾ ਦਿੰਦਾ, ਉਦੋਂ ਤੱਕ ਇਹ ਟਿਕਦੇ ਨਹੀਂ ਹੈਗੇ।
ਉਹ ਮੈਂ ਕੀ ਉਹਦੇ ਵਿੱਚ ਵੜਿਆ, ਮੈਨੂੰ ਕੋਈ ਪਤਾ?
ਨਾ ਫਿਰ ਉਹਦੀ ਮਾਂ ਕਿਉਂ ਕਹਿੰਦੀ ਆ ਵੀ ਹਾਂ ਅਸੀਂ ਸਾਰਾ ਕੁਝ ਵਿਚੋਲੇ ਨੂੰ ਦੱਸਿਆਗਾ? ਮੈਂ ਤਾਂ ਝਾਲੀ ਆ ਮੇਰੀ ਤਾਂ, ਦੇਖ ਮੇਰਾ ਤਾਂ ਸਬਰ ਆ, ਜਿਹਨੇ ਮੇਰੇ ਨਾਲ ਕੀਤੇ ਪ੍ਰਮਾਤਮਾ ਕਰੂਗਾ।
ਦੇਖ ਚਾਚੀ ਜਵਾ,
ਦੇਖ ਚਾਚੀ, ਮੈਨੂੰ ਨਹੀਂ ਇਸ ਗੱਲ ਦਾ ਪਤਾ ਹੈਗਾ। ਦੇਖ ਹੁਣ ਉਹ ਜਿਹੜੀ ਅੰਦਰਗਤੀ ਗੱਲ ਆ, ਉਹ ਤਾਂ ਹੁਣ ਕੁੜੀਆਂ ਦੀ, ਮੈਨੂੰ ਕੀ ਪਤਾ।
ਪਤਾ ਭਾਈ ਉਹਦੀ ਮਾਂ ਤੋਂ ਪੁੱਛਣਾ ਸੀ ਤੂੰ, ਉਦੋਂ ਦਾ ਤੈਨੂੰ ਪਤਾ ਹੀ ਨਹੀਂ ਸੀਗਾ।
ਹੁਣ ਉਹਦੀ ਮਾਂ ਮੈਨੂੰ ਕੀ ਦੱਸੂ? ਇਹਨੂੰ ਦੱਸ ਸਕਦੀ ਹੈ, ਮੈਨੂੰ ਦੱਸੂ ਇਹ ਜਿਹੀ ਗੱਲ?
ਫਿਰ ਕੁੜੇ ਤੂੰ ਪੁੱਛ ਲੈਂਦੀ ਮਾੜਾ ਮੋਟਾ, ਆ ਸਾਨੂੰ ਵੀ ਡੋਪਣਾ ਸੀ ਤੁਸੀਂ।
ਮੈਂ ਕੀ ਵਿੱਚ ਵੜੀ ਸੀ ਚਾਚੀ ਹੁਣ ਉਹਦੇ? ਮੈਂ ਤਾਂ ਧਾਰ ਨਹੀਂ ਮਾਰਦੀ ਇਹ ਜਿਹੇ ਵਿਚੋਲਪਣੇ ਦੀ, ਜਿਹੜਾ ਕਰਦਾ ਉਹ ਤਾਂ ਛਿੱਤਰੀ ਪੈਂਦੇ ਹੁੰਦੇ ਨੇ। ਆ ਦੇਖ ਜਿਵੇਂ ਪਈ ਜਾਂਦੇ ਨੇ ਹੁਣ।
ਸੋਨੀਆ, ਗੱਲ ਸੁਣ ਲੈ ਮੇਰੀ, ਤੈਨੂੰ ਤਾਂ ਹੁਣ ਚਾਚੀ ਕਹੀ ਤੇ ਮੈਨੂੰ ਵੀ ਕਹੀ ਜਾਂਦੀ ਹੈ। ਆਪਾਂ ਕੀ ਹੁਣ ਮਾੜੇ ਹੋ ਕੇ ਕਰਾਇਆ ਸੀ? ਆਪਾਂ ਤਾਂ ਚੰਗੇ ਹੋ ਕੇ ਕਰਾਇਆ ਸੀ ਵੀ ਚਾਚੀ ਨਾਲ ਚੱਲ ਆਉਣਾ ਜਾਣਾ ਵੱਧ ਜੂਗਾ। ਮੈਨੂੰ ਹੁਣ ਕੀ ਪਤਾ ਸੀ ਵਿੱਚੋਂ ਕੀ ਗੱਲਾਂ ਨੇਗੀਆਂ।
ਬਈ ਚੰਗੇ ਨੂੰ ਨਹੀਂ ਕਰਾਇਆ ਤਾਂ ਮੇਰਾ ਘਰ ਡੋਬਤਾ ਡੋਬ, ਆ ਡੈਣ ਬਹਾਤੀ ਮੇਰੇ ਘਰੇ ਲਿਆ ਕੇ।
ਉਹ ਚਾਚੀ, ਮੈਂ ਤੇਰੇ ਡੈਣ ਕਿਉਂ ਘਰੇ ਬਿਠਾਤੀ? ਹੁਣ ਮੈਨੂੰ ਕੀ ਪਤਾ ਸੀ ਤੂੰ ਵਾਰੀ-ਵਾਰੀ ਉਹੀ ਗੱਲ ਕਹੀ ਜਾਂਦੀ ਆ।
ਆ ਪੁੱਛ ਲੈ ਉਹਦੀ ਮਾਂ, ਪਤਾ ਹਜੇ ਮੈਨੂੰ ਕੀ ਕਹਿੰਦੀ, ਜੇ ਦਹੇਜ ਦੀ ਹੋਰ ਲੋੜ ਆ ਤਾਂ ਦੱਸ ਦੋ, ਅਸੀਂ ਦੇ ਦਾਨੇ ਆ। ਉਹ ਮੈਂ ਦਹੇਜ ਲੈਂਦੀ ਫਿਰਦੀ ਆਂਗੀ।
ਕੋਈ ਗੱਲ ਨਹੀਂ, ਦੇਖ ਤੂੰ ਮੇਰੀ ਗੱਲ ਸੁਣ, ਆਪਾਂ ਉਹਦੀ ਮਾਂ ਨਾਲ ਵੀ ਮੈਂ ਜਾ ਕੇ ਗੱਲ ਕਰ ਲੂੰ ਤੇ ਨਾਲੇ ਉਹਦੇ ਪਿਓ ਨਾਲ ਕਰ ਲੂੰ ਗੱਲ, ਤੂੰ ਘਬਰਾ ਨਾ।
ਨਾ ਮੈਨੂੰ ਐਂ ਦੱਸ, ਮੇਰੇ ਘਰੇ ਕਿਸ ਚੀਜ਼ ਦੀ ਕਮੀ ਆ ਜੋ ਉਹਦੀ ਮਾਂ ਤੋਂ ਮੈਂ ਹੋਰ ਦਹੇਜ ਮੰਗੂੰਗੀ? ਨਾਲੇ ਮੈਂ ਮੰਗਿਆ ਕਦ ਤੀਗਾ ਭਾਈ?
ਚੱਲ ਤੁਸੀਂ ਮੰਗਿਆ ਨਹੀਂ, ਚੱਲ ਅਗਲੇ ਨੇ ਸੋਨੂੰ ਦੇਤਾ, ਚੱਲ ਦੇਣ ਲੈਣ ਆਪਦੀ ਧੀ ਨੂੰ ਦਿੱਤਾ, ਸੋਨੂੰ ਤਾਂ ਨਹੀਂ ਦਿੱਤਾ, ਅਗਲੇ ਨੇ ਆਪਦੀ ਜਮਾਈ ਨੂੰ ਦਿੱਤਾ, ਆਪਦੀ ਧੀ ਨੂੰ ਦਿੱਤਾ, ਠੀਕ ਹੈ? ਜਿਹੜੀ ਗੱਲ ਹੈਗੀ ਆ ਮੈਂ ਅਗਲੇ ਨਾਲ ਕਰਦਾ ਜਾ ਕੇ।
ਦਿੱਤਾ ਕਰ ਗੱਲ ਭਾਈ ਜਾ ਕੇ।
ਸੋਡਾ ਲੰਬਾ ਸਿਰ ਮੱਥੇ ਆ, ਚੱਲ ਠੀਕ ਹੈ।
ਹਾਂ, ਇੱਥੇ ਲੋਕ ਮੇਰੇ ਮੂੰਹ ਤੇ ਥੂ ਥੂ ਕਰਦੇ ਨੇਗੇ। ਦੱਸ ਆ ਗਾਹਾਂ ਨਾਲ ਗੱਲ ਗੁੱਲ ਜੀ ਕਰਦੀ ਆ, ਨਾਲੇ ਮੈਥੋਂ ਬੁਰਾ ਕੋਈ ਨਹੀਂ ਹੋਣਾ ਫਿਰ।
ਐਂ ਕਿਹੜਾ ਚਾਚੀ ਅਸੀਂ ਗੱਲ ਕਰਦੇ ਫਿਰਦੇ ਆ, ਕੋਈ ਗੱਲ ਨਹੀਂ, ਸੋਡਾ ਪੜਦਾ ਸਾਡਾ ਵੀ ਪੜਦਾ, ਅਸੀਂ ਵੀ ਵਿੱਚ ਹੀ ਆ, ਕੋਈ ਗੱਲ ਨਹੀਂ। ਤੇ ਹੁਣ ਅਸੀਂ ਜਾਂਦੇ ਆ, ਕੋਈ ਗੱਲ ਨਹੀਂ, ਮੈਂ ਉਹਦੀ ਮਾਂ ਨਾਲ ਜਾ ਕੇ ਗੱਲ ਕਰਦਾ, ਠੀਕ ਹੈ? ਆ ਜਾ ਭਗਵਾਨ, ਚੱਲੀਏ।
ਕਰ ਲੈ ਗੱਲ ਜਾ ਕੇ। ਹਾਂ, ਵੱਡੇ ਆਏ ਅਕਲਾਂ ਦੇਣ ਮੈਨੂੰ, ਉਹ ਵੀ ਮੈਨੂੰ ਅਕਲਾਂ ਦੇਣਗੇ। ਹੈ ਮਰਤਾ ਹਜੇ ਸਾਡੇ ਮੱਥੇ ਹੱਬ ਬੜੁੱਜੜਾ, ਹਜੇ ਮੈਨੂੰ ਸਮਝਾਉਣ ਆਇਆਗਾ ਹੈ, ਜ਼ਿਆਦਾ ਬਣਦਾਗਾ ਕੁਛ।
ਜੋਤੀ, ਕੀ ਹੋ ਗਿਆ?
ਕੁਛ ਨਹੀਂ ਦੀਦੀ, ਬਸ ਮੰਮੀ ਨਾ ਬਿਨਾਂ ਗੱਲ ਤੋਂ ਹੀ ਬੋਲੀ ਜਾਂਦੀ ਆ ਮੈਨੂੰ। ਮੈਂ ਨਾ ਐਵੇਂ ਸੋਚਦੀ ਆ ਵੀ ਮੇਰਾ ਬੱਚਾ ਤਾਂ ਹਜੇ ਇਸ ਦੁਨੀਆ 'ਤੇ ਵੀ ਨਹੀਂ ਆਇਆ, ਮੰਮੀ ਪਹਿਲਾਂ ਹੀ ਇੰਨੀ ਨਫ਼ਰਤ ਕਰੀ ਜਾਂਦੀ ਆ।
ਕੋਈ ਨਾ, ਤੇਰੇ ਜਵਾਕ ਦੇ ਕਰਮ ਉਹਦੇ ਨਾਲ ਆ। ਨਾਲੇ ਜੇ ਰੱਬ ਨੇ ਤੈਨੂੰ ਇਸ ਘਰ 'ਚ ਲਿਆਂਦਾ ਹੈ ਨਾ, ਤਾਂ ਕੋਈ ਤਾਂ ਵਜ੍ਹਾ ਹੋਊਗੀ। ਲੱਕੀ ਤਾਂ ਨਹੀਂ ਤੈਨੂੰ ਕੁਛ ਕਹਿੰਦਾ?
ਨਹੀਂ।
ਬਸ ਫਿਰ ਮੰਮੀ ਦਾ ਤਾਂ ਸੁਭਾਅ ਹੀ ਆ। ਜੇ ਇਹ ਗੱਲ ਨਾ ਹੁੰਦੀ, ਕੋਈ ਨਾ ਕੋਈ ਊਂ ਮੰਮੀ ਨੇ ਗਾਣ ਮੀਣ ਕੱਢ ਦੇਣੀ ਸੀ। ਮੈਨੂੰ ਦੇਖ ਲਾ, ਇੰਨਾ ਟਾਈਮ ਹੋ ਗਿਆ, ਮੈਂ ਵੀ ਤਾਂ ਰਹਿ ਹੀ ਰਹੀ ਹਾਂ ਛਿੱਤਰ ਖਾ ਕੇ।
ਸੋਚਦੀ ਆ ਵੀ ਕੱਲ੍ਹ ਘਰਾਂ ਨੂੰ ਜੇ ਲੱਕੀ ਮੰਮੀ ਦੇ ਮਗਰ ਲੱਗ ਗਿਆ, ਫਿਰ ਆਹ ਜਵਾਕ ਦਾ ਕੀ ਬਣੂਗਾ?
ਕੀ ਕਰਨਾ ਜਵਾਕ ਦਾ, ਕੁਛ ਨਹੀਂ ਹੁੰਦਾ ਹੈਗਾ। ਜੇ ਜ਼ਿਆਦਾ ਹੀ ਹੋਇਆ ਨਾ ਤਾਂ ਮੈਨੂੰ ਦੇ ਦੀ, ਤੇਰਾ ਵੀਰਾ ਬਥੇਰਾ ਚੰਗਾ। ਹਜੇ ਤਾਂ ਉਹ ਆਇਆ ਨਹੀਂ ਹੈਗਾ ਤੁਹਾਡੇ ਵਿਆਹ ਤੇ, ਉਹਨੂੰ ਛੁੱਟੀ ਨਹੀਂ ਮਿਲੀ। ਜਦੋਂ ਆਇਆ ਨਾ ਫੇਰ ਦੇਖੀ ਤੂੰ, ਮੇਰੇ ਨਾਲ ਵੀ ਜ਼ਿਆਦਾ ਉਹ ਪਿਆਰ ਕਰਿਆ ਕਰੂ ਉਹਨੂੰ। ਮੰਮੀ ਤਾਂ ਉਹੀ ਬੋਲੀ ਜਾਂਦੀ ਆ।
ਤੁਹਾਨੂੰ ਕਿਹੜਾ ਫਿਰ ਰੱਖਣ ਦੇ ਦੂਗੀ ਮੰਮੀ?
ਕੋਈ ਨਾ, ਅਸੀਂ ਤਾਂ ਕਹਿ ਦਾਂਗੇ ਵੀ ਅਸੀਂ ਅੱਡ ਹੁੰਨੇ ਆ, ਪਰ ਤੂੰ ਫਿਕਰ ਨਾ ਕਰ। ਜਿਹੜੀ ਤੇਰੀ ਹਾਲਤ ਆ, ਇਹਦੇ 'ਚ ਟੈਨਸ਼ਨ ਨਹੀਂ ਲਈਦੀ ਹੁੰਦੀ। ਖੈਰ ਸੁੱਖ ਨਾਲ ਬਸ ਹੁਣ ਤੇਰਾ ਜਵਾਕ ਘਰੇ ਆ ਜੇ। ਤੂੰ ਇਹਨਾਂ ਦੀਆਂ ਗੱਲਾਂ ਬਾਰੇ ਨਾ ਸੋਚਿਆ ਕਰ, ਬਹੁਤ ਕੁਝ ਕਹਿਣਗੇ ਹਜੇ ਤਾਂ ਲੋਕ। ਹਜੇ ਤਾਂ ਇਹਦੀ ਸ਼ੁਰੂਆਤ ਹੀ ਆ। ਜਦੋਂ ਬੱਚਾ ਹੋ ਗਿਆ, ਪਿੰਡ ਦੇ ਕੁਛ ਕੁ ਟਾਈਮ ਬੋਲਣਗੇ, ਬਾਅਦ ਵਿੱਚ ਕਿਸੇ ਨੇ ਨਹੀਂ ਪੁੱਛਣਾ ਹੈਗਾ।
ਮੰਮੀ ਤਾਂ ਮੇਰੇ ਹੱਥ ਦੀ ਬਣੀ ਹੋਈ ਕੋਈ ਵੀ ਚੀਜ਼ ਨਹੀਂ ਖਾਂਦੀ ਹੈਗੀ।
ਕੋਈ ਨਾ, ਅੱਜ ਵੀ ਤੂੰ ਰੋਟੀ ਲੈ ਕੇ ਗਈ ਸੀ ਨਾ ਮੰਮੀ ਲਈ, ਕੋਈ ਨਾ, ਐਵੇਂ ਹਮੇਸ਼ਾ ਹੀ ਕੁਛ ਨਾ ਕੁਛ ਬਣਾ ਕੇ ਮੰਮੀ ਦੀ ਪਸੰਦ ਦਾ ਉਹਨੂੰ ਖਵਾਉਂਦੀ ਰਹੇ। ਆਪੇ ਟਾਈਮ ਨਾਲ ਸਭ ਕੁਝ ਸੈੱਟ ਵੀ ਹੋ ਜਾਊਗਾ, ਆਪਣੀ ਕਾਹਲ ਨਾਲ ਕੁਛ ਨਹੀਂ ਹੋਣਾ।
ਪਤਾ ਨਹੀਂ ਕਦੋਂ ਠੀਕ ਹੋਊਗਾ।
ਹੋ ਜੂ ਜੋਤੀ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਮੇਰੇ ਨਾਲ ਬਹੁਤ ਕੁਛ ਕਰਦੀ ਹੁੰਦੀ ਸੀ ਮੰਮੀ। ਆ ਹੁਣ ਵੀ ਤੇਰੇ ਪਿੱਛੇ ਮੈਂ ਕੁੱਟ ਖਾ ਕੇ ਆਈ ਆ, ਹਜੇ ਤੱਕ ਮੰਮੀ ਮੈਨੂੰ ਕੁੱਟ ਦਿੰਦੀ ਆ। ਤੇ ਤੇਰੇ ਤੋਂ ਤਾਂ ਗਲਤੀ ਵੀ ਬਹੁਤ ਵੱਡੀ ਹੋਈ ਆ।
ਮੈਂ ਮੰਨਦੀ ਹਾਂ ਮੈਥੋਂ ਗਲਤੀ ਹੋਈ ਆ, ਪਰ ਇੰਨਾ ਸਭ ਕੁਛ ਨਹੀਂ ਕਰਨਾ ਚਾਹੀਦਾ ਮੰਮੀ ਨੂੰ। ਜਦੋਂ ਲੱਕੀ ਮੇਰੇ ਨਾਲ ਖੜਾ, ਫਿਰ ਮੰਮੀ ਐਂ ਕਾਹਤੋਂ ਕਰਦੀ ਆ?
ਮੰਮੀ ਦੇ ਮਨ 'ਚ ਗੁੱਸਾ ਏ, ਹੋਰ ਕੁਛ ਨਹੀਂ। ਤੂੰ ਸੋਚ ਕੇ ਦੇਖ, ਜੇ ਆਪਣੇ ਭਾਈਆਂ ਨਾਲ ਐਵੇਂ ਹੋਇਆ ਹੁੰਦਾ ਤਾਂ ਆਪਾਂ ਜਰ ਲੈਂਦੀਆਂ ਵੀ ਸਾਡੀ ਭਾਬੀ ਪਿੱਛੋਂ ਬੱਚਾ ਲੈ ਕੇ ਆਈ ਆ? ਨਹੀਂ ਜਰਦੀਆਂ ਨਾ।
ਮੈਂ ਤਾਂ ਭਾਬੀ ਆ ਇਨਸਾਨੀਅਤ ਦੇ ਨਾਂ 'ਤੇ ਸੋਚਿਆ ਸੀਗਾ ਵੀ ਆ ਜਵਾਕ ਨੂੰ ਮੈਂ ਕੁਛ ਕਰਾਂ ਨਾ, ਜੇ ਮੈਂ ਚਾਹੁੰਦੀ ਤਾਂ ਇਹਨੂੰ ਮਾਰ ਵੀ ਸਕਦੀ ਸੀ, ਪਰ ਬੱਚੇ ਦਾ ਕੀ ਕਸੂਰ ਆ?
ਸਹੀ ਗੱਲ ਹੈ ਜੋਤੀ, ਤੇਰੀ ਸੋਚ ਤਾਂ ਬਹੁਤ ਚੰਗੀ ਆ, ਪਰ ਜਿਹਨੇ ਤੇਰੇ ਨਾਲ ਆਹ ਕੁਛ ਕੀਤਾ ਨਾ, ਸੁੱਖ ਨਹੀਂ ਉਹ ਪਾਉਂਦਾ ਹੈਗਾ ਸਾਰੀ ਜ਼ਿੰਦਗੀ।
ਕੋਈ ਨਾ ਭਾਬੀ, ਹੁਣ ਤਾਂ ਮੈਂ ਰੱਬ ਦੇਖਦਾ।
ਨਾ ਤੂੰ ਕਦੇ ਉਹਦੇ ਨਾਲ ਫਿਰ ਗੱਲ ਨਹੀਂ ਕੀਤੀ ਹੈਗੀ?
ਕਰੀ ਸੀ ਭਾਬੀ, ਬਾਅਦ ਚ ਮੁੱਕਰ ਗਿਆ ਸੀਗਾ ਉਹ।
ਇਹੋ ਜਿਹੇ ਮੁੰਡੇ ਨਾ ਹੀ ਕਰਦੇ ਹੁੰਦੇ ਨੇ, ਨਸ਼ਾ ਖਾ ਕੇ ਪਹਿਲਾਂ ਤਾਂ ਇਹ ਆਪਦੇ ਪਿਆਰ ਦੇ ਚੱਕਰਾਂ 'ਚ ਫਸਾਉਂਦੇ ਆ ਤੇ ਬਾਅਦ ਵਿੱਚ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਗੱਲ ਦਾ ਨਤੀਜਾ ਕੀ ਨਿਕਲੂਗਾ। ਗਲਤੀ ਤਾਂ ਜੋਤੀ ਜੇ ਤੂੰ ਮੰਨੇ ਦੋਨਾਂ ਦੀ ਓੜਨੀ ਹੁੰਦੀ ਆ।
ਪਰ ਭੁਗਤਣੀ ਇੱਕ ਨੂੰ ਪੈਂਦੀ ਆ।
ਹੁਣ ਤੂੰ ਭੁਗਤ ਰਹੀ ਆ ਨਾ, ਫਿਰ ਉਹਨੂੰ ਕੀ ਦੁੱਖ ਆ?
ਉਹ ਤਾਂ ਵਧੀਆ ਅਗਲਾ ਆਪਦੇ ਘਰੇ ਐਸ਼ ਕਰਦਾ ਹੋਊਗਾ, ਤਾਨੇ ਮਿਹਣੇ ਸੁਣਨ ਵਾਸਤੇ ਤੂੰ ਰਹਿ ਗਈ। ਪਰ ਜੇ ਮਾਸੀ ਇੱਕ ਵਾਰੀ ਸਾਨੂੰ ਦੱਸ ਵੀ ਦਿੰਦੀ ਨਾ, ਲੱਕੀ ਨੇ ਤਾਂ ਵੀ ਨਹੀਂ ਮਨਾ ਕਰਨਾ ਸੀ, ਉਹਦਾ ਬਥੇਰਾ ਵੱਡਾ ਦਿਲ ਆ। ਨਾਲੇ ਮੰਮੀ ਨੂੰ ਨਹੀਂ ਕੋਈ ਗੁੱਸਾ ਹੋਣਾ ਸੀ। ਮੰਮੀ ਤੈਨੂੰ ਤਾਂ ਬੋਲਦੀ ਹੈ ਬਸ ਤੁਸੀਂ ਉਹ ਤੋਂ ਲੁਕੋ ਰੱਖਿਆ। ਮੰਮੀ ਦਾ ਮਨ ਸਾਫ਼ ਆ, ਦਿਲ 'ਚ ਕੁਛ ਨਹੀਂ ਹੈਗਾ, ਊਂ ਹੀ ਬੋਲਦੀ ਰਹਿੰਦੀ ਆ। ਰੋਣਾ ਹੁਣ ਤੂੰ।
ਪਰ ਇੱਕ ਗੱਲ ਆ ਭਾਬੀ, ਜੋ ਗੱਲਾਂ ਮੰਮੀ ਕਹਿੰਦੀ ਆ ਨਾ, ਉਹ ਸਹਿਣੀਆਂ ਬਹੁਤ ਔਖੀਆਂ ਨੇ।
ਕੋਈ ਨਾ ਜੋਤੀ, ਰੋਣਾ ਪਲੀਜ਼ ਮੇਰੀ ਭੈਣ ਬਣ ਕੇ, ਨਹੀਂ ਤਾਂ ਨਾ ਮੇਰਾ ਵੀ ਰੋਣਾ ਨਿਕਲ ਜੂਗਾ। ਨਾਲੇ ਵਿਚੋਲਾ ਵੀ ਆਇਆ ਸੀਗਾ, ਉਹਦੀ ਘਰ ਵਾਲੀ ਵੀ ਨਾਲ ਹੀ ਸੀ। ਪਤਾ ਨਹੀਂ ਮੰਮੀ ਨੇ ਕੀ ਗੱਲ ਕੀਤੀ ਆ ਉਹਨਾਂ ਨਾਲ।
ਪਰ ਭਾਬੀ, ਵਿਚੋਲੇ ਨੂੰ ਤਾਂ ਕੋਈ ਗੱਲ ਦਾ ਹੀ ਨਹੀਂ ਸੀ ਪਤਾ ਹੈਗਾ, ਮੰਮੀ ਨੇ ਕਿਸੇ ਨੂੰ ਕੋਈ ਗੱਲ ਹੀ ਨਹੀਂ ਸੀ ਦੱਸੀ ਹੈਗੀ।
ਹੁਣ ਤਾਂ ਜਿਹੜਾ ਜਿਹੜਾ ਵੀ ਮੰਮੀ ਦੀ ਲਪੇਟ 'ਚ ਆਈ ਗਿਆ, ਉਹਨੇ ਛੱਡਣਾ ਤਾਂ ਹੈ ਨਹੀਂ, ਚਾਹੇ ਵਿਚੋਲੇ ਨੂੰ ਪਤਾ ਸੀ ਚਾਹੇ ਨਹੀਂ। ਮੈਨੂੰ ਪਤਾ ਵੀ ਮੰਮੀ ਉਹਦੇ ਨਾਲ ਕੀ ਕਰਕੇ ਤੋਰੂ ਉਹਨੂੰ। ਪੁਲ ਬੰਨ ਤੇ ਹੁਣ ਉਹਨੇ ਤਾਂ ਬੇਇੱਜ਼ਤੀ ਕਰ ਕਰਕੇ। ਜੇ ਮੰਮੀ ਉਹਨਾਂ ਨਾਲ ਲੜਦੀ ਨਾ, ਆਪਾਂ ਨੂੰ ਕਹਿ ਦਿੰਦੀ ਹੁਣ ਵੀ ਚਾਹ ਬਣਾ ਦਿਓ, ਕਿਹਾ ਉਹਨੇ? ਪਤਾ ਨਹੀਂ ਕਿਉਂ ਮੰਮੀ ਉਹੀ ਉਹੀ ਸੋਚ ਰੱਖੀ ਬੈਠੀ ਆ ਵੀ ਜਦੋਂ ਵਿਆਹ ਹੋ ਗਿਆ, ਸਭ ਕੁਝ ਸੈੱਟ ਆ, ਤੁਸੀਂ ਦੋਨੇ ਖੁਸ਼ ਆ, ਫਿਰ ਕਿਸੇ ਨੂੰ ਕੀ ਮਤਲਬ ਆ ਕਿਸੇ ਦੀ ਜ਼ਿੰਦਗੀ 'ਚ ਆਉਣ ਦਾ।
ਪਤਾ ਨਹੀਂ ਭਾਬੀ, ਮੰਮੀ ਨੂੰ ਇੰਨੀ ਕੀ ਨਫ਼ਰਤ ਹੋਈ ਪਈ ਆ ਮੇਰੇ ਤੋਂ।
ਨਾਲੇ ਮਾਵਾਂ ਤਾਂ ਹਮੇਸ਼ਾ ਬੱਚਿਆਂ ਨੂੰ ਖੁਸ਼ ਦੇਖਣਾ ਚਾਹੁੰਦੀਆਂ ਹੁੰਦੀਆਂ ਨੇ। ਤੁਸੀਂ ਖੁਸ਼ ਹੋ ਤਾਂ ਮੰਮੀ ਨੂੰ ਵੀ ਖੁਸ਼ ਰਹਿਣਾ ਚਾਹੀਦਾ। ਲੋਕ ਤਾਂ ਕਿਸੇ ਨੂੰ ਚੰਗਾ ਨਹੀਂ ਕਹਿੰਦੇ, ਰੱਬ ਨੂੰ ਵੀ ਨਹੀਂ ਚੰਗਾ ਕਹਿੰਦੇ, ਉਹਨੂੰ ਵੀ ਗਾਲਾਂ ਕੱਢਦੇ ਨੇ ਜੇ ਕੋਈ ਮਾੜਾ ਜਿਹਾ ਕੰਮ ਨਾ ਬਣੇ।
ਭਾਬੀ, ਇੱਕ ਗੱਲ ਆ, ਲੋਕ ਤਾਂ ਨਾ ਬੰਦੇ ਨੂੰ ਪਿਆਰ 'ਚ ਪਾ ਕੇ ਉੱਥੇ ਛੱਡ ਜਾਂਦੇ ਨੇ, ਪਰ ਆਪ ਅੱਗੇ ਲੰਘ ਜਾਂਦੇ ਨੇ ਤੇ ਬੰਦੇ ਦੀ ਨਾ ਸਾਰੀ ਜ਼ਿੰਦਗੀ ਖਰਾਬ ਹੋ ਜਾਂਦੀ ਆ ਇੱਕ ਬਸ ਮਾੜੀ ਜਿਹੀ ਗਲਤੀ ਪਿੱਛੇ।
ਸਹੀ ਗੱਲ ਆ। ਇਹ ਤਾਂ ਹੈਗਾ ਜੋਤੀ, ਪਰ ਤੂੰ ਕੁਛ ਨਹੀਂ ਸੋਚਿਆ, ਤੂੰ ਆਪਦੇ ਬਾਰੇ ਤਾਂ ਜਮਾਂ ਨਹੀਂ ਸੋਚਿਆ। ਤੇਰੀ ਮੰਮੀ ਬਹੁਤ ਚੰਗੀ ਆ ਜਿਹੜੀ ਤੈਨੂੰ ਹਜੇ ਵੀ ਗੱਲ ਨਾਲ ਲਾਈ ਫਿਰਦੀ ਆ।
ਸਹੀ ਗੱਲ ਆ ਦੀਦੀ।
ਜੇ ਆਪਣੀ ਸੱਸ ਵਰਗੀ ਆਪਣੀ ਮੰਮੀ ਹੁੰਦੀ ਤਾਂ ਆਪਾਂ ਨੂੰ ਜਿਉਂਦਿਆਂ ਨੂੰ ਹੀ ਮਾਰ ਦਿੰਦੀ। ਚੱਲ ਕੋਈ ਨਾ, ਟੈਨਸ਼ਨ ਨਾ ਲੈ, ਰੋਟੀ ਲਿਆਉਣੀ ਆ ਤੇਰੇ ਵਾਸਤੇ।
ਨਹੀਂ, ਰੋਟੀ ਨਹੀਂ ਮੈਂ ਖਾਣੀ ਹੈਗੀ।
ਕੀ ਖਾਣਾ ਹੋਰ?
ਨਹੀਂ, ਕੁਛ ਨਹੀਂ ਖਾਣਾ ਹੈਗਾ ਬਸ।
ਤੈਨੂੰ ਭੁੱਖ ਨਹੀਂ ਹੈਗੀ? ਜਵਾਕ ਨੂੰ ਤਾਂ ਲੱਗੀ ਹੋਊਗੀ। ਚੱਲ ਆਪਾਂ ਦੋਨੇ ਇਕੱਠੇ ਖਾਂਦੇ ਆ, ਮੈਂ ਲਿਆਉਣੀ ਆ, ਠੀਕ ਆ?
ਨਹੀਂ।
ਤੂੰ ਆਰਾਮ ਕਰ ਲੈਨੇ 5 ਮਿੰਟ।
ਦੇਖ ਲਾ ਨੀ, ਕਿੰਨੀ ਚੰਗੀ ਲੱਗਦੀ ਸੀ, ਭੋਲੀ ਸੀਗੀ, ਪਰ ਇਹ ਸਾਨੂੰ ਨਹੀਂ ਪਤਾ ਇਹ ਜਿਹੀਆਂ ਬਹਿਰਤਾਂ ਨਿਕਲਣਗੀਆਂ ਇਹਦੇ ਵਿੱਚ। ਜਾ ਕੇ ਦੇਖਦੀ ਆ ਕੀ ਬਣਦਾ ਇਹਨਾਂ ਨਾਲ। ਲੈ, ਉਹ ਬੈਠੀ ਆ ਵਿਚਾਰੀ ਮੇਰੀ ਮਾਂ, ਪਹਿਲਾਂ ਹੀ ਵਿਚਾਰੀ ਤੰਗ ਇੰਨੀ ਸੀ।
ਆ ਜਾ ਮੇਰੀ ਧੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਬਸ।
ਕੀ ਹੋ ਗਿਆ ਮੰਮੀ? ਕੀ ਹੋ ਗਿਆ? ਕਾਹਤੋਂ ਰੋਨੀ ਆ? ਹੈਂ, ਕਾਹਤੋਂ ਰੋਨੀ ਆ? ਕੀ ਗੱਲ?
ਬਸ ਪੁੱਤ, ਆ ਗਈਆਂ ਗਏ ਘਰਾਂ ਦੀਆਂ, ਦਿਮਾਗ ਹਿੱਲਿਆ ਤਾਂ ਜਾਏ ਗਾਣੇ ਦੀਆਂ ਨੇ।
ਮਾਂ, ਤੂੰ ਨਾ ਟੈਨਸ਼ਨ ਲੈ, ਘਰ ਚ ਹੁਣ ਇਹ ਜਾਊਗੀ।
ਬਸ ਪੁੱਤ, ਖਾ ਲਈ ਉਹਨਾਂ ਨੇ, ਮੇਰੇ ਤਾਂ ਅੱਖਾਂ ਨੂੰ ਨਹੀਂ ਭਾਂਦੀ ਹੁਣ ਜਮੀ ਵੀ ਉਹ।
ਦੱਸੀ ਸੀ ਮਾਂ ਵੀਰੇ ਨੇ ਗੱਲ, ਤਾਂ ਹੀ ਮੇਰਾ ਤਾਂ ਨਾ ਮਨ ਨਹੀਂ ਖੜਿਆ। ਮੈਂ ਕਿਹਾ ਛੇਤੀ ਜਾਵਾਂ, ਮੰਮੀ ਦਾ ਹਾਲ ਵੇਖਾਂ।
ਉਹ ਤਾਂ ਮੈਨੂੰ ਸਮਝਾਉਂਦਾ ਉਲਟਾ ਅਗੇ ਤੂੰ ਕਿ ਹੁਣ ਇਹਦੇ ਨਾਲ ਚੰਗਾ ਵਰਤਾਓ ਕਰ ਰੱਖੇ, ਮੈਂ ਕਿਹੜੇ ਮੂੰਹ ਨਾਲ ਕਰਾਂ ਦੱਸ?
ਵੀਰਾ ਮੈਨੂੰ ਵੀ ਸਮਝਾਉਂਦਾ ਸੀ ਮਾਂ ਵੀ ਮੰਮੀ ਨੂੰ ਆ ਕੇ ਸਮਝਾ ਤੇ ਜਵਾਕ ਤਾਂ ਜਵਾਕ ਹੀ ਆ।
ਤੂੰ ਕੀ ਕਿਹਾ ਫਿਰ ਉਹਨੂੰ ਭਾਈ ਨੂੰ ਤੇਰੇ ਨੂੰ?
ਮੈਂ ਤਾਂ ਕਿਹਾ ਅਸੀਂ ਕਿਉਂ ਬਗਾਨਾ ਗੂੰ ਚੱਕਾਂਗੇ। ਮੈਂ ਤਾਂ ਫਿਰ ਕਹਿਤਾ ਵੀਰੇ ਨੂੰ ਜਦੋਂ ਮੈਨੂੰ ਫੋਨ ਆਇਆ, ਮੈਂ ਕਿਹਾ ਅਸੀਂ ਨਹੀਂ ਬਗਾਨਾ ਗੂੰ ਚੱਕਣਾ, ਜਿਵੇਂ ਮਰਜ਼ੀ ਕਰਦਾ ਰਹਿ ਤੂੰ।
ਵਧੀਆ ਰਹੀ। ਹਾਂ, ਮੈਨੂੰ ਕਹਿੰਦਾ ਮਾਂ ਤੂੰ ਕਹਿੰਦਾ ਇਹਨਾਂ ਨਾਲ ਉਹ ਕਰਦੀ ਆ, ਵੱਡੀ ਜ਼ਿਆਦਾ ਸਹਿਤੀਆਂ ਦਿੰਦੀ ਹੈਗੀ, ਵੱਡੀ ਉਦੋਂ ਜ਼ਿਆਦਾ ਮੈਂ ਇਹ ਪਾਲ ਲੂੰ। ਕਹਿੰਦੀ ਮੇਰਾ ਪਿਓ ਪੁੱਤ ਕਿਉਂ ਪਾਲੂਗਾ ਏਡੀ ਦੂਰ ਬੈਠਾ ਬਗਾਨਾ।
ਹਾਂ, ਅਸੀਂ ਕਿਉਂ ਕਿਸੇ ਦਾ ਬਗਾਨਾ ਗੂੰ ਪਾਲਾਂਗੇ? ਅਸੀਂ ਦੱਸ, ਅਸੀਂ ਬਗਾਨੇ ਗੂੰ ਪਾਲਣ ਵਾਸਤੇ ਬੈਠੇ ਆਂਗੇ, ਆਪਦਾ ਲਵਾਂਗੇ।
ਮੇਰਾ ਪੁੱਤ।
ਮੈਂ ਤਾਂ ਵੱਡੀ ਨੂੰ ਵੀ ਕਹਿ ਦੂੰਗੀ, ਮੈਂ ਕਿਹੜਾ ਵੱਡੀ ਤੋਂ ਡਰਦੀ ਆਂਗੀ।
ਮੈਨੂੰ ਤਾਂ ਇਹ ਗੁੱਸਾ ਚੜੀ ਜਾਂਦਾ ਬਸ ਦੇਖ ਦੇਖ ਕੇ ਉਹਨੂੰ, ਹੋਰ ਤਾਂ ਕੁਛ ਨਹੀਂ। ਦੇਖ ਤਾਂ ਲਿਆ ਕਰੋ ਕੋਈ ਮਾੜਾ ਜਿਹਾ ਮੋਟਾ ਬਾਹਰੇ ਕੋਈ ਆਇਆਗਾ।
ਸਤਿ ਸ਼੍ਰੀ ਅਕਾਲ ਭੈਣੇ। ਆ ਲੈ।
ਮੈਂ ਨਹੀਂ ਪਾਣੀ ਪੀਣਾ ਤੁਹਾਡਾ, ਮੈਂ ਤੁਹਾਡੇ ਘਰੇ ਨਹੀਂ ਆਈ, ਆਪਦੀ ਮਾਂ ਘਰੇ।
ਪੀ ਲੈ ਪੁੱਤ, ਕੋਈ ਨਹੀਂ, ਪਾਣੀ ਤਾਂ ਪੀ ਲੈ।
ਨਾ ਮਾਂ, ਮੈਂ ਨਹੀਂ ਪੀਣਾ। ਤੂੰ ਦੱਸ ਛੋਟੀ ਦੀਆਂ ਕਿਉਂ ਸਹਿਤੀਆਂ ਲੈਣੀ ਆਂਗੀ? ਕਿਉਂ ਅਸੀਂ ਬਗਾਨਾ ਪੁੱਤ ਕਿਸੇ ਦਾ ਧੀ ਪੁੱਤ ਪਾਲਾਂਗੇ? ਜ਼ਿਆਦਾ ਨਾ ਆਪਦੇ ਭਾਈਆਂ ਨੂੰ ਦੇ ਦੇ, ਉਹ ਸੰਭਾਲਣਗੇ, ਅਸੀਂ ਨਹੀਂ ਪਾਲ ਦੇਗੇ।
ਨਾ ਭੈਣੇ, ਮੈਂ ਤਾਂ ਕੋਈ ਸਹਿਤੀ ਨਹੀਂ ਦੇਈ ਹੈਗੀ ਛੋਟੀ ਨੂੰ।
ਸਹਿਤੀਆਂ ਕਿਉਂ ਨਹੀਂ ਦਿੰਦੀ? ਉਹਦੇ ਨਾਲ ਹੀ ਆ ਤੂੰ, ਤੂੰ ਤਾਂ ਮਾਂ ਵੱਲ ਵੀ ਨਹੀਂ ਹੁੰਦੀਗੀ। ਦੱਸ ਹੁਣ ਤੂੰ ਸਿਆਣੀ ਆ, ਬਗਾਨਾ ਪੁੱਤ ਕੇ ਧੀ ਪੁੱਤ ਕਿਵੇਂ ਪਾਲ ਲਾਂਗੇ ਕਿਸੇ ਦਾ?
ਭੈਣੇ ਮੈਂ ਤਾਂ
ਆਪਦਾ ਹੋਵੇ ਫਿਰ ਤਾਂ ਅਸੀਂ ਜੀ ਚਾ ਕੇ ਪਾਲ ਲਈਏ।
ਨਾ ਦੀਦੀ, ਮੈਂ ਤਾਂ ਕੁਛ ਨਹੀਂ ਬੋਲਦੀ, ਮੈਨੂੰ ਤਾਂ ਘਰ 'ਚ ਸਾਰਿਆਂ ਨਾਲੇ ਰਹਿਣਾ ਪੈਂਦਾ ਏ। ਨਾਲੇ ਮੰਮੀ
ਬਸ
ਇਹ ਦਾਦੀ ਆ।
ਨੂੰ
ਬਸ, ਹੁਣ ਤਾਂ ਤੂੰ ਛੋਟੀ ਦੀ ਆ, ਸਾਡੀ ਨਹੀਂ ਹੈਗੀ। ਮੇਰੀ ਤਾਂ ਹੁਣ ਤੁਸੀਂ ਦੋਨੇ ਕੁਛ ਨਹੀਂ ਲੱਗਦੀਆਂ ਹੈਗੀਆਂ।
ਨਾ ਭੈਣੇ, ਐ ਦੱਸ, ਮੈਂ ਉਹਦਾ ਰਿਸ਼ਤਾ ਲੈ ਕੇ ਆਈ ਆ। ਪਹਿਲਾਂ ਤਾਂ ਮੰਮੀ ਨੇ ਛੇਤੀ ਕਾਹਲ 'ਚ ਵਿਆਹ ਕਰ ਲਿਆ, ਉਹ ਤਾਂ ਕਿਸੇ ਨੂੰ ਪੁੱਛ ਦੱਸ ਵੀ ਨਹੀਂ ਕੀਤੀ ਹੈਗੀ। ਤੁਰਤ ਪੈਰ ਮੈਨੂੰ ਕਹਿਤਾ ਵੀ ਰੀਤੇ ਸੂਟ ਸਮਾ ਲਾ। ਹੁਣ ਐਡੀ ਛੇਤੀ ਤੁਸੀਂ ਮੈਨੂੰ ਉਹਦੇ ਨਾਲ ਵੀ ਰਲਾਤਾ।
ਜੋ ਸਹਿਤੀਆਂ ਦਿੰਨੀ ਆ, ਰਲਾਣਾ ਹੀ ਆ, ਸਾਡੇ ਤਾਂ ਹੱਕ ਦੀ ਗੱਲ ਤੂੰ ਕਰਦੀ ਨਹੀਂ ਹੈਗੀ।
ਤੁਹਾਡੇ ਹੱਕ ਦੀ ਗੱਲ ਦੱਸ ਦਿਓ ਕੀ ਕਰਾਂ, ਉਵੇਂ ਕਰ ਲੈਨੀ ਆ ਭਾਈ।
ਅਸੀਂ ਨਹੀਂ ਭੈਣੇ, ਅਸੀਂ ਬਗਾਨਾ ਪੌਦਾ ਧੀ ਪੁੱਤ ਸਾਂਭਣਾ ਕੁਛ ਵੀ ਆ।
ਚੱਲ ਚੰਗਾ, ਲੈ ਪਾਣੀ ਪੀ ਲੈ।
ਮੈਂ ਨਹੀਂ ਪੀਣਾ ਹੈਗਾ। ਆ ਦੇਖ ਲਾ ਮਾਂ, ਉਦੋਂ ਤੈਨੂੰ ਕਿਹਾ ਸੀ ਮੇਰੀ ਸਹੇਲੀ ਐਡੀ ਸੋਹਣੀ ਸੀਗੀ ਵੀ ਆਓ ਲਿਆਵਾਂਗੇ, ਨਾਲੇ ਤੇਰੀ ਕਦਰ ਪਾਉਂਦੀ, ਇੱਕ ਨਹੀਂ ਮੰਨੀ ਤੂੰ ਮੇਰੀ।
ਮੈਨੂੰ ਕੀ ਪਤਾ ਤੀ ਪੁੱਤ ਵੀ ਇਹੀ ਜੀ ਨਿਕਲੂਗੀ, ਮੈਂ ਤਾਂ ਐ ਚਾਵਾਂ ਨਾਲ ਆਰਡਰ ਲਿਆਈ ਤੀ ਵੀ ਉਹਨੂੰ।
ਨਾਲੇ ਐਡੀ ਕਿਤੇ ਪੜ੍ਹੀ ਲਿਖੀ, ਐਡਾ ਆਪਦਾ ਕਾਰੋਬਾਰ ਚਲਾਉਂਦੀ ਆ।
ਮੈਨੂੰ ਕਿਹੜਾ ਪਤਾ ਤੀ ਵੀ ਇਹੀ ਜੀ ਆਊਗੀ ਸਾਡੇ।
ਚੱਲ ਮੰਮੀ, ਹੁਣ ਗੱਲ ਛੱਡ ਵੀ ਦੋ, ਤੁਸੀਂ ਤਾਂ ਨਾ ਧੁੰਮਾਂ ਪਾਤੀਆਂ ਸਾਰੀ ਰਿਸ਼ਤੇਦਾਰੀ 'ਚ।
ਇਹ ਗੱਲ ਛੱਡਣ ਵਾਲੀ ਨਹੀਂ ਹੈਗੀ। ਮੰਮੀ ਬਣੀ ਹੁੰਦੀ ਨਾ ਪਤਾ ਬਾਕੀ ਇਹਨਾਂ ਨੂੰ ਲੱਗਣਾ ਸੀਗਾ। ਹੁਣ ਤਾਂ ਹੀ ਤਾਂ ਆਪਣੇ ਨਾਲ ਇੰਨਾ ਬੋਲਦੇ ਆ ਇਹ।
ਅੰਦਰੋਂ ਅੰਦਰ ਤਾਂ ਬਹੁਤ ਖੁਸ਼ ਆ ਪੁੱਤ ਇਹ।
ਖੁਸ਼ ਹੋਣਗੀਆਂ, ਦੋਨੇ ਹੀ ਹੋਣਗੀਆਂ।
ਹਾਂ, ਬਾਗੋ ਬਾਗ ਨੇ।
ਅੰਦਰੋਂ ਗੁਟਰ ਗੁਟਰ ਕਮਰੇ 'ਚ ਵੜ ਜਾਂਦੀਆਂ ਨੇ, ਗੁਟਰ ਗੁਟਰ ਕਰਦੀਆਂ ਰਹਿੰਦੀਆਂ ਨੇ। ਹੁਣ ਤੂੰ ਵੀ ਬਾਹਰ ਬੈਠੀ ਰਹਿੰਦੀ ਆ, ਤੈਨੂੰ ਕੀ ਪਤਾ ਲੱਗਦਾ ਕੀ ਕਰਦੀਆਂ ਕੀ ਨਹੀਂ ਕਰਦੀਆਂ।
ਨਾ ਮੰਮੀ, ਅਸੀਂ ਤਾਂ ਤੁਹਾਨੂੰ ਕਦੇ ਕਿਹਾ ਨਹੀਂ ਵੀ ਬਾਹਰ ਬੈਠਿਆ ਕਰੋ, ਤੁਸੀਂ ਪਤਾ ਨਹੀਂ ਕਿਉਂ ਇੱਥੇ ਗੇਟ 'ਚ ਬਹਿ ਜਾਂਦੇ ਹੋ।
ਨਹੀਂ, ਮੈਨੂੰ ਉਹਨੇ ਮੱਥੇ ਲਾਉਣ ਨੂੰ ਜੀ ਨਹੀਂ ਕਰਦਾ, ਤਾਂ ਬੈਣੀ ਆ ਮੈਂ ਗੇਟ 'ਚ। ਅੱਗੇ ਮੈਂ ਕਿੰਨਾ ਕੁ ਬਹਿੰਦੀ ਸੀ ਗੇਟ 'ਚ।
ਪਰ ਮੰਮੀ, ਮੈਨੂੰ ਤਾਂ ਨਾ ਨਾਲ ਮਾੜਾ ਚੰਗਾ ਕਹੋ, ਜੇ ਭਾਈ ਤੁਹਾਡਾ ਪੁੱਤ ਮੰਨਦਾ ਤੁਸੀਂ ਅਗਲੇ ਨਾਲ ਨਿਬੇੜ ਲਓ।
ਤੇ ਇਹੀ ਤਾਂ ਪੰਗੇ ਨੇ, ਜੇ ਸਾਡਾ ਪੁੱਤ ਮੰਨਦਾ ਹੋਵੇ। ਖਬਰਾਂ ਕੀ ਲਿਆ ਕੇ ਸਿਰ 'ਚ ਪਾਇਆ ਉਹਨੇ।
ਬਸ ਫਿਰ ਜਦੋਂ ਉਹਨੇ ਕੀ ਪਤਾ ਸਿਰ 'ਚ।
ਉਹ ਤਾਂ ਆਪ ਉਹਦੀ ਮੰਨਦਾ ਗਾ।
ਜਦੋਂ ਹੁਣ ਉਹ ਦੋਹੇ ਖੁਸ਼ ਨੇ ਤੇ ਤੁਹਾਨੂੰ ਕੀ ਦਿੱਕਤ ਹੈ? ਮੈਨੂੰ ਤਾਂ ਆਹ ਸਮਝ ਨਹੀਂ ਆਉਂਦੀ ਹੈਗੀ।
ਉਹ ਤਾਂ ਖੁਸ਼ ਆ, ਉਦੋਂ ਪਤਾ ਲੱਗੂ ਜਦੋਂ ਮੇਰੇ ਪੁੱਤ ਦੀ ਦਾੜੀ 'ਚ ਹੱਥ ਪਾਇਆ ਉਹਨੇ ਬਗਾਨੇ ਨੇ।
ਚੱਲ ਮਾਂ ਅੰਦਰ ਚੱਲੀਏ, ਇਹਨਾਂ ਨਾਲ ਕਿਉਂ ਮੱਥਾ ਮਾਰਦੀਆਂ, ਕਿਉਂ ਬੋਲੀ ਹੋਈਆਂ? ਜਾਂ ਤਾਂ ਹੁਣ ਇਹ ਰਹਿਣਗੀਆਂ ਜਾਂ ਹੁਣ ਤੂੰ ਰਵੇਂਗੀ ਇੱਥੇ। ਚੱਲ ਆ ਜਾ। ਇਹਨਾਂ ਨਾਲ ਦੋ ਦੋ ਹੱਥ ਹੁਣ ਮੈਂ ਕਰਦੀ ਆ ਤੇ ਇੱਥੋਂ ਨਹੀਂ ਕੁਛ ਹੋਇਆਗਾ।
ਚੱਲ ਪੁੱਤ ਚੱਲ ਚੱਲ।
ਐਵੇਂ ਹੀ ਮੱਥਾ ਮਾਰੀ ਜਾਂਦੀ ਇਹਨਾਂ ਨਾਲ।